ਬਾਲੀਵੁੱਡ ਦੇ ਕਾਲੇ ਸੱਚ ਪ੍ਰੋਗਰਾਮ ਦੇ ਵਿੱਚ aone punjabi Tv ਦੇਖ ਰਹੇ ਦਰਸ਼ਕਾਂ ਦਾ ਮੈਂ ਸੁਲੇਖਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਤੇ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ Bad news ਨੂੰ ਲੈ ਕੇ ਹੈ ਕਿ Bad news ਮੂਵੀ ਦੇ ਵਿੱਚ ਪਿਆ ਰੱਫੜ ਤੇ ਗਾਣਿਆਂ ਦੀ ਨੇ ਮਚਾਈ ਧੱਜੀਆਂ। ਤੇ ਮਾਨਸ਼ੂ ਜੀ, ਅੱਜ ਦੀ ਜੋ ਆਪਣੀ ਟਾਕਿੰਗ ਹੋਏਗੀ ਉਹ ਇਸੀ ਨੂੰ ਲੈ ਕੇ ਹੋਏਗੀ ਕਿ ਕਿਵੇਂ ਪੁਰਾਣੇ ਗਾਣੇ ਰੀਮਿਕਸ ਕੀਤੇ ਜਾਂਦੇ ਨੇ ਤੇ ਕਿਵੇਂ ਗਾਣਿਆਂ ਨੇ ਉਡਾਈ ਧੱਜੀਆਂ।
ਹੂੰ ਜੀ ਹੂੰ ਬਿਲਕੁਲ ਸੁਲੇਖਾ, ਇੱਥੇ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਉਹਨਾਂ ਗਾਣਿਆਂ ਦੀ ਜੋ ਰੀਮਿਕਸ ਤਾਂ ਹੋ ਚੁੱਕੇ ਨੇ, ਪਰ ਰੀਮਿਕਸ ਹੋ ਕੇ ਕਿ ਲੋਕਾਂ ਨੂੰ ਵਾਕਈ ਉਹ ਗਾਣੇ ਪਸੰਦ ਆ ਰਹੇ ਨੇ, ਤਾਂ ਆਪਾਂ ਇਸ ਦੇ ਉੱਤੇ ਵੀ ਗੱਲਬਾਤ ਜਿਹੜੀ ਹੈ ਉਹ ਕਰਨ ਜਾ ਰਹੇ ਹਾਂ।
ਹੂੰ ਬਿਲਕੁਲ। ਜੀ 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 ਬਿਲਕੁਲ।
ਤਾਂ ਸਭ ਤੋਂ ਪਹਿਲਾਂ ਜੇਕਰ ਆਪਾਂ ਰੀਮਿਕਸ ਇੱਕ ਸ਼ਬਦ ਹੈ ਜਿਹੜਾ ਦੁਬਾਰਾ ਤਿਆਰ ਕਰਨਾ, ਤਾਂ ਇੱਥੇ ਗਾਣਿਆਂ ਨੂੰ ਦੁਬਾਰਾ ਤਿਆਰ ਤਾਂ ਕਰ ਲਿਆ ਜਾਂਦਾ ਹੈ, ਪਰ ਕੀ ਲੱਗਦਾ ਹੈ ਕਿ ਇਹ ਗਾਣੇ ਕਿੱਦਾਂ ਦਾ ਪ੍ਰਟੈਂਡ ਕਰ ਰਹੇ ਨੇ, ਲੋਕਾਂ ਨੂੰ ਕੀ ਦੇ ਰਹੇ ਨੇ?
ਜੀ। ਹੂੰ ਜੀ ਬਿਲਕੁਲ ਬਿਲਕੁਲ।
ਤਾਂ ਦੇਖੋ, ਜਿੱਦਾਂ ਪੁਰਾਣੇ ਗਾਣਿਆਂ ਦੀ ਆਪਾਂ ਗੱਲ ਕਰਦੇ ਹਾਂ, ਪੁਰਾਣੇ ਜਿਹੜੇ ਗਾਣੇ ਨੇ ਹਾਲਾਂਕਿ ਉਹ ਬਹੁਤ ਜ਼ਿਆਦਾ ਸਕੂਨ ਦਿੰਦੇ, ਜਿੱਦਾਂ ਕਿ ਆਪਾਂ ਕੱਲ੍ਹ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਵੀ ਕਿਤੇ ਨਾ ਕਿਤੇ ਗਾਣਿਆਂ ਨੂੰ ਲੈ ਕੇ ਥੋੜ੍ਹੀ ਬਹੁਤੀ ਗੱਲਬਾਤ ਜਿਹੜੀ ਆ ਉਹ ਕੀਤੀ ਸੀ।
ਜੀ। ਹੂੰ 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 ਬਿਲਕੁਲ।
ਪਰ ਜੇਕਰ ਅੱਜ ਆਪਾਂ ਸਪੈਸੀਫਿਕ ਇਸ ਟੌਪਿਕ ਤੇ ਗੱਲ ਕਰ ਰਹੇ ਹਾਂ ਕਿ ਇੱਥੇ ਰੀਮਿਕਸ ਜਿਹੜੇ ਗਾਣੇ ਹੋ ਚੁੱਕੇ ਨੇ ਉਹਨਾਂ ਦਾ ਕਿੰਨਾ ਕੁ ਅਸਰ ਪੈਂਦਾ ਹੈ, ਤਾਂ ਇੱਥੇ ਸਭ ਤੋਂ ਪਹਿਲਾਂ ਆਪਾਂ Bad news ਜਿਹੜੀ ਹਾਲ ਹੀ ਦੇ ਵਿੱਚ ਮੂਵੀ ਆਉਣ ਵਾਲੀ ਹੈ, ਤਾਂ ਇੱਥੇ ਉੱਨੀ ਤਰੀਕ ਨੂੰ ਇਹ ਜਿਹੜੀ ਫਿਲਮ ਹੈ ਰਿਲੀਜ਼ ਹੋਣ ਦੇ ਲਈ ਤਿਆਰ ਹੈ।
ਹੂੰ ਬਿਲਕੁਲ। ਜੀ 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 ਬਿਲਕੁਲ।
ਹਾਲਾਂਕਿ ਜਿਹੜਾ ਤੌਬਾ ਤੌਬਾ ਗਾਣਾ ਹੈ ਉਹ ਕਾਫੀ ਹੱਦ ਤੱਕ ਲੋਕਾਂ ਨੂੰ ਪਸੰਦ ਆ ਰਿਹਾ ਹੈ, ਲੋਕ ਇਸ ਨੂੰ ਕਾਫੀ ਹੱਦ ਤੱਕ ਪਸੰਦ ਕਰ ਰਹੇ ਨੇ ਤੇ ਜਿਹੜਾ ਡਾਂਸ ਹੈ ਇਸ ਦੇ ਵਿੱਚ ਉਸ ਨੂੰ ਵੀ ਦੇਖ ਕੇ ਖੁਸ਼ ਹੋ ਰਹੇ ਨੇ।
ਜੀ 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 ਬਿਲਕੁਲ।
ਪਰ ਜੇਕਰ ਗੱਲ ਕਰਦੇ ਹਾਂ ਆਪਾਂ ਗਾਣਿਆਂ ਦੀ, ਇਸ ਦੇ ਹੋਰ ਬਾਕੀ ਗਾਣਿਆਂ ਦੀ, ਤਾਂ ਇੱਥੇ ਇੱਕ ਗਾਣਾ ਹੈ ਮੇਰੇ ਮਹਿਬੂਬ ਮੇਰੇ ਸਨਮ।
ਜੀ ਬਿਲਕੁਲ ਬਿਲਕੁਲ। ਮੇਰੇ ਮਹਿਬੂਬ ਮੇਰੇ ਸਨਮ।
ਜੀ ਬਿਲਕੁਲ, ਇਹ ਗਾਣਾ ਜਿਹੜਾ ਇਸਨੇ ਕਾਫੀ ਰੱਫੜ ਪਾ ਦਿੱਤਾ ਹੈ।
ਹੂੰ ਬਿਲਕੁਲ।
ਹੁਣ ਜਿਹੜੀ ਫਿਲਮ ਹੈ ਇਹ ਟਰੋਲ ਹੋ ਰਹੀ ਹੈ ਲਗਾਤਾਰ, ਜਿਹੜੇ ਇਹਦੇ ਐਕਟਰ ਨੇ, ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ ਐਮੀ ਵਿਰਕ ਦੀ, ਵਿੱਕੀ ਕੌਸ਼ਲ ਦੀ, ਤ੍ਰਿਪਤੀ ਦੀ, ਤਾਂ ਇੱਥੇ ਇਸ ਗਾਣੇ ਨੂੰ ਲੋਕ ਪਸੰਦ ਨਹੀਂ ਕਰ ਪਾ ਰਹੇ, ਕਿਉਂਕਿ ਲੋਕਾਂ ਨੂੰ ਦੇਖੋ ਇੱਥੇ ਉਹੀ ਹੈ ਸੁਲੇਖਾ ਕਿ ਜ਼ਿਆਦਾਤਰ ਜੇਕਰ ਗੱਲ ਕੀਤੀ ਜਾਵੇ ਪੁਰਾਣੇ ਗਾਣਿਆਂ ਦੀ, ਕਿ ਪੁਰਾਣੇ ਗਾਣਿਆਂ ਦੇ ਵਿੱਚ ਇੱਕ ਚੀਜ਼ ਹੁੰਦੀ ਸੀ, ਖਾਸੀਅਤ ਜਿਹੀ ਹੁੰਦੀ ਸੀ।
ਹੋ ਰਹੀ ਹੈ। ਜੀ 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 ਬਿਲਕੁਲ ਬਿਲਕੁਲ। ਹੂੰ
ਹੁਣ ਜੇਕਰ ਆਪਾਂ ਕਿਸੇ ਚੀਜ਼ ਨੂੰ ਨਵਾਂ ਅੰਦਾਜ਼ ਤੋਂ ਬਣਾਉਣਾ ਹੈ, ਜਾਂ ਤਾਂ ਉਸਦੇ ਲਿਰਿਕਸ ਚੇਂਜ ਕਰ ਲਓ, ਜਾਂ ਫਿਰ ਜੇਕਰ ਉਸ ਗਾਣੇ ਨੂੰ ਬਰਕਰਾਰ ਰੱਖਣਾ ਹੈ ਤਾਂ ਉੱਦਾਂ ਦਾ ਹੀ ਕਿਤੇ ਨਾ ਕਿਤੇ ਉਸ ਨੂੰ ਲੈ ਕੇ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ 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 ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਮਾਨਸ਼ੂ ਜੀ, ਕਿਤੇ ਨਾ ਕਿਤੇ ਜਿਹੜੀ ਇਹ ਫਿਲਮ ਹੈ Bad news ਇੱਕ ਤਰੀਕੇ ਨਾਲ ਗੁੱਡ ਨਿਊਜ਼ ਮੂਵੀ ਦੀ ਕਾਪੀ ਹੈ, ਜੋ ਕਿ ਆਪਣੀ ਕਟਰੀਨਾ ਕਰੀਨਾ ਕਪੂਰ, ਦਲਜੀਤ ਦੋਸਾਂਝ, ਅਕਸ਼ੇ ਕੁਮਾਰ ਵਰਗੇ ਵੱਡੇ ਆਰਟਿਸਟਾਂ ਨੇ ਕੀਤੀ ਸੀ, ਜਿਸ ਨੂੰ ਮਕਸਦ ਇਹ ਸੀ ਕਿ ਲੋਕਾਂ ਨੂੰ ਜੋ ਫਰਟੀਲਾਈਜੇਸ਼ਨ ਦਾ ਮਕਸਦ ਹੈ ਉਹ ਪਤਾ ਲੱਗੇ ਕਿ ਕਿਵੇਂ ਜੋ ਸਾਡੀ ਮਹਿਲਾਵਾਂ ਨੇ ਉਹ ਜਿਹੜੀ ਇਨਫਰਟੀਲਾਈਜੇਸ਼ਨ ਦੇ ਸ਼ਿਕਾਰ ਨੇ, ਉਹ ਫਰਟੀਲਾਈਜੇਸ਼ਨ ਦਾ ਜੋ ਆਈ ਵੀ ਐਫ ਦਾ ਇੱਕ ਰੂਲ ਹੈ ਉਹ ਪ੍ਰੋਸੈਸ ਨੂੰ ਸਮਝਣ।
ਜੀ ਜੀ ਹੂੰ
ਬਿਲਕੁਲ। ਤੇ ਇਸੀ ਨੂੰ ਕਾਪੀ ਕਰਦੇ ਹੋਏ ਵਿੱਕੀ ਕੌਸ਼ਲ ਦੀ ਤੇ ਐਮੀ ਵਿਰਕ ਦੀ ਜੋ ਮੂਵੀ ਹੈ ਉਹ ਸਾਹਮਣੇ ਆ ਰਹੀ ਹੈ। ਕਿਤੇ ਨਾ ਕਿਤੇ ਇਹਦਾ ਕੰਟੈਂਟ ਹੈ ਜੋ ਉਹ ਰਿਲੇਸ਼ਨਸ਼ਿਪ ਤੇ ਹੈ, ਤਾਂ ਕਿਤੇ ਨਾ ਕਿਤੇ ਜਦੋਂ ਇਸਦਾ ਟ੍ਰੇਲਰ ਆਊਟ ਹੋਇਆ ਤਾਂ ਸਰਕਾਰ ਵੱਲੋਂ ਇਸ ਤੇ ਰਿਸਟ੍ਰਿਕਸ਼ਨ ਲਗਾਈਆਂ ਗਈਆਂ ਤੇ ਕੁਝ ਸੀਨਸ ਨੇ ਜੋ ਉਹ ਬੈਨ ਕਰਨ ਦੇ ਵੀ ਕੇਸ ਸਾਹਮਣੇ ਆਏ ਨੇ।
ਜੀ ਹੂੰ
ਤੇ ਇੱਕ ਤਰੀਕੇ ਨਾਲ ਬੋਲਡਨੈਸ ਹੈ ਜੋ ਮੂਵੀ 'ਚ ਦਿਖਾਈ ਗਈ ਹੈ ਤੇ ਉਸਦੇ ਜੋ ਸੀਨ ਹੈ ਉਹ ਕਟਿੰਗ ਕਰਨ ਦੇ ਜੋ ਆਦੇਸ਼ ਹੈ ਉਹ ਦਿੱਤੇ ਗਏ ਨੇ।
ਬਿਲਕੁਲ ਹੂੰ ਜੀ ਹੂੰ
ਤਾਂ ਕਿਤੇ ਨਾ ਕਿਤੇ ਮੈਨੂੰ ਨਹੀਂ ਲੱਗਦਾ ਕਿ ਜੋ ਇਹ ਨਵੇਂ ਰੀਮਿਕਸ ਚੱਲ ਰਹੀ ਹੈ ਉਹ ਸਹੀ ਚੱਲ ਰਹੀ ਹੈ।
ਜੀ। ਦੇਖੋ ਸੁਲੇਖਾ, ਉੱਦਾਂ ਗੱਲ ਆ ਗਈ ਕੰਟੈਂਟ ਤੇ ਵੀ ਗੱਲ ਆਉਂਦੀ ਹੈ, ਜਿੱਦਾਂ ਕਿ ਤੁਸੀਂ ਦੱਸਿਆ ਹੈ ਕਿ ਗੁੱਡ ਨਿਊਜ਼ ਮੂਵੀ ਦਾ ਕਿਤੇ ਨਾ ਕਿਤੇ ਸੈਕਿੰਡ ਪਾਰਟ ਇਸ ਨੂੰ ਜਿਹੜੇ ਲੋਕ ਨੇ ਉਹ ਦੱਸ ਰਹੇ ਨੇ, ਤੇ ਅਜੇ ਤੱਕ ਚਲੋ ਫਿਲਮ ਤਾਂ ਨਹੀਂ ਆ ਪਾਈ ਹੈ, ਪਰ ਜਿੰਨਾ ਕੁ ਆਪਣੇ ਕੋਲ ਰਿਵਿਊਜ਼ ਆ ਰਹੇ ਨੇ ਲੋਕਾਂ ਦੇ, ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ ਰਿਵਿਊਜ਼ ਦੀ, ਤਾਂ ਮੈਨੂੰ ਲੱਗਦਾ ਇੱਥੇ ਦੇਖੋ ਸਪੈਸ਼ਲੀ ਜੇਕਰ ਆਪਾਂ ਗੱਲ ਕਰੀਏ ਉਹਨਾਂ ਮੁੱਦਿਆਂ ਨੂੰ ਲੈ ਕੇ, ਤਾਂ ਇੱਥੇ ਹਾਲਾਂਕਿ ਫਿਲਮ ਕੀ ਦਰਸਾਉਣਾ ਚਾਹ ਰਹੀ ਹੈ ਤੇ ਫਿਲਮ ਦੇ ਵਿੱਚ ਕੀ ਆਪਾਂ ਦੇਖ ਪਾ ਰਹੇ ਹਾਂ, ਇਹ ਚੀਜ਼ਾਂ ਕਾਫੀ ਜ਼ਿਆਦਾ ਅਹਿਮੀਅਤ ਰੱਖਦੀਆਂ ਨੇ ਇੱਥੇ।
ਹੂੰ ਹੂੰ ਕਹਿ ਸਕਦੇ ਹਾਂ। ਹੂੰ ਜੀ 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 ਰਿਵਿਊਜ਼ ਜੀ। ਹੂੰ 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 ਜੀ ਬਿਲਕੁਲ। ਜੀ
ਤੇ ਜੇਕਰ ਸੁਲੇਖਾ ਆਪਾਂ ਗੱਲ ਕਰਦੇ ਹਾਂ ਸਪੈਸ਼ਲੀ ਕਿ ਮੂਵੀਜ਼ ਦੇ ਵਿੱਚ ਆਪਾਂ ਕੀ ਦੇਖਣਾ ਪਸੰਦ ਕਰਦੇ ਹਾਂ, ਤਾਂ ਦੇਖੋ ਉਹੀ ਗੱਲ ਆ ਜਾਂਦੀ ਹੈ ਕਿ ਬਾਲੀਵੁੱਡ ਦਾ ਕਾਲਾ ਸੱਚ।
ਦੇਖਣਾ ਪਸੰਦ ਕਰਦੇ ਹਾਂ। ਜੀ ਜੀ ਜੀ
ਹਾਲਾਂਕਿ ਜਿਹੜਾ ਆਪਣਾ ਇਹ ਪ੍ਰੋਗਰਾਮ ਹੈ, ਇਸ ਦਾ ਆਪਾਂ ਵਿਸ਼ਾ ਜੋ ਲੈ ਕੇ ਆਏ ਹਾਂ ਕਿ ਇੱਥੇ ਜਿਹੜੀ ਕਿਤੇ ਨਾ ਕਿਤੇ Bad news film ਦਾ ਰੱਫੜ ਪਿਆ ਹੋਇਆ ਹੈ, ਜੋ ਕਾਫੀ ਹੱਦ ਤੱਕ ਇਹ ਰੱਫੜ ਜਿਹੜਾ ਹੈ ਸੁਲੇਖਾ ਇਸ ਕਰਕੇ ਪਿਆ ਹੋਇਆ ਹੈ ਕਿਉਂਕਿ ਇੱਕ ਮੂਵੀ ਦਾ ਕੰਟੈਂਟ ਕਿਸ ਤਰੀਕੇ ਦਾ ਹੈ।
ਹੂੰ ਪ੍ਰੋਗਰਾਮ। ਹੂੰ
ਤੇ ਸਪੈਸ਼ਲੀ ਆਪਾਂ ਅੱਜ ਰਿਵਿਊਜ਼ ਵਾਲੇ ਗਾਣਿਆਂ ਤੇ ਗੱਲ ਕਰਨ ਜਾ ਰਹੇ ਹਾਂ ਕਿ ਰੱਫੜ ਪਿਆ ਆਖਿਰ ਕਿਉਂ।
ਜੀ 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 ਕਿਉਂ?
ਤਾਂ ਇਹ ਰੱਫੜ ਜਿਹੜਾ ਹੈ ਉਹ ਬੇਸਿਕਲੀ ਜਿਹੜਾ ਗਾਣੇ ਨੇਗੇ ਉਸਦੇ ਵਿੱਚ, ਹਾਲਾਂਕਿ ਸਾਰੇ ਗਾਣੇ ਤਾਂ ਆਪਾਂ ਨੂੰ ਅਜੇ ਤੱਕ ਨਹੀਂ ਪਤਾ, ਪਰ ਜਿੰਨੇ ਕੁ ਗਾਣੇ ਆਪਾਂ ਨੂੰ ਬਾਹਰ ਹੁਣ ਮਿਲ ਚੁੱਕੇ ਨੇ, ਜਿੰਨੇ ਕੁ ਗਾਣੇ ਆਪਾਂ ਸੁਣੇ ਨੇ, ਤਾਂ ਇੱਥੇ ਗੱਲ ਉਹੀ ਹੈ ਕਿ ਗਾਣਿਆਂ ਦੇ ਪਿੱਛੇ ਜਿਹੜਾ ਰੱਫੜ ਹੈ ਪੈ ਰਿਹਾ, ਲੋਕ ਉਹਨਾਂ ਨੂੰ ਟਰੋਲ ਕਰ ਰਹੇ ਨੇ।
ਜੀ ਬਿਲਕੁਲ। ਹੂੰ ਹੂੰ ਜੀ ਬਿਲਕੁਲ ਬਿਲਕੁਲ। ਜੀ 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 ਬਿਲਕੁਲ ਬਿਲਕੁਲ।
ਜੇਕਰ ਆਪਾਂ ਅੱਜ ਕੱਲ੍ਹ ਦੇ ਆਪਾਂ ਜੇਕਰ ਨੌਜਵਾਨ ਯੂਥ ਦੀ ਗੱਲ ਕਰਦੇ ਹਾਂ ਤਾਂ ਚਲੋ ਯੂਥ ਤਾਂ ਦੇਖ ਵੀ ਲੈਂਦਾ, ਪਰ ਜਿਹੜੇ ਪੁਰਾਣੇ ਟਾਈਮ ਦੇ ਬਜ਼ੁਰਗ ਬੀਬੀਆਂ ਨੇ ਪਰਿਵਾਰਿਕ ਮਾਹੌਲ ਦੇਖਣਾ ਪਸੰਦ ਕਰਦੇ ਨੇ, ਤਾਂ ਅਜਿਹਾ ਮਾਹੌਲ ਜਿਹੜਾ ਅੱਜ ਕੱਲ੍ਹ ਦੀ ਮੂਵੀਜ਼ ਦੇ ਵਿੱਚ ਨਹੀਂ ਮਿਲ ਪਾ ਰਿਹਾ।
ਹੂੰ ਜੀ ਪਰਿਵਾਰਿਕ ਮਾਹੌਲ ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ
ਤੇ ਤੁਸੀਂ ਇੱਥੇ ਦੱਸਿਆ ਕਿ ਇਸ ਮੂਵੀ ਦੇ ਵਿੱਚ ਕੁਝ ਕੁ ਜਿਹੜੇ ਸੀਨ ਨੇ, ਇੰਟੀਮੇਟ ਸੀਨ ਨੇ, ਤਾਂ ਉਹਨਾਂ ਨੂੰ ਦੇਖੋ ਕੱਟਣ ਦੀ ਜਿਹੜੀ ਡਿਮਾਂਡ ਹੈ ਹੁਣ ਉਹ ਕੀਤੀ ਜਾ ਰਹੀ ਹੈ ਸੈਂਸਰ ਬੋਰਡ ਦੇ ਵੱਲੋਂ।
ਜੀ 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 ਬਿਲਕੁਲ ਬਿਲਕੁਲ।
ਹਾਲਾਂਕਿ ਉਸ ਮੂਵੀ ਦੇ ਵਿੱਚ ਬਹੁਤ ਸਾਰੇ ਕੱਟ ਵੀ ਲੱਗ ਸਕਦੇ ਨੇ, ਤਾਂ ਇੱਥੇ ਕੱਟ ਲੱਗਣ ਤੋਂ ਬਾਅਦ ਆਪਾਂ ਨੂੰ ਕੀ ਮਿਲੇਗਾ, ਕੀ ਪਰੋਸਿਆ ਜਾਏਗਾ, ਇਹ ਫਿਲਹਾਲ ਆਪਾਂ ਅਜੇ ਨਹੀਂ ਕਹਿ ਸਕਦੇ।
ਜੀ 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 ਬਿਲਕੁਲ ਬਿਲਕੁਲ।
ਹੂੰ
ਜਿਵੇਂ ਤੁਸੀਂ ਮੈਨੂੰ ਦੱਸਿਆ ਹੈ, ਇਹ ਆਪਣੇ ਸੈਂਸਰ ਬੋਰਡ ਵੱਲੋਂ ਫਿਲਹਾਲ ਉਹਨਾਂ ਨੂੰ ਕਹਿ ਦਿੱਤਾ ਗਿਆ ਮੈਡਮ, ਤੇ ਸੀਨਸ ਜੋ ਨੇ ਦੁਬਾਰ ਤੋਂ ਸ਼ੂਟ ਹੋਣਗੇ, ਉਦੋਂ ਬਾਅਦ ਦੁਬਾਰ ਤੋਂ ਟ੍ਰੇਲਰ ਆਏਗਾ, ਫਿਰ ਉਦੋਂ ਬਾਅਦ ਸ਼ਾਇਦ ਕਿਤੇ ਨਾ ਕਿਤੇ ਗਾਣੇ ਵੀ ਇੱਕ ਅੱਧੇ ਵਾਪਸ ਤੋਂ ਸ਼ੂਟ ਹੋਣ।
ਹੂੰ ਹੂੰ ਰੀ ਟ੍ਰੇਲਰ ਆਏਗਾ। ਹੂੰ ਜੀ।
ਜੀ।
ਤੇ ਸੁਲੇਖਾ, ਸਪੈਸ਼ਲੀ ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਤੁਹਾਨੂੰ ਪੁਰਾਣੇ ਗਾਣੇ ਜ਼ਿਆਦਾ ਪਸੰਦ ਨੇ ਜਾਂ ਫਿਰ ਜੋ ਰੀਮਿਕਸ, ਮਤਲਬ ਖਿਚੜੀ ਬਣਾ ਕੇ ਪੇਸ਼ ਕੀਤਾ ਜਾਂਦਾ ਹੈ?
ਨਹੀਂ ਨਹੀਂ, ਕਿਤੇ ਨਾ ਕਿਤੇ ਮੈਡਮ ਗੱਲ ਇਹ ਵੀ ਨਹੀਂ ਹੈ ਮਾਨਸ਼ੂ ਜੀ।
ਹੂੰ
ਦੇਖੋ, ਜਿਹੜੇ ਆਪਣੇ ਰੀਮਿਕਸ ਹੋ ਕੇ ਗਾਣੇ ਆ ਰਹੇ ਹੈ, ਇਹ ਮਾਰਕੀਟ 'ਚ ਕਿਉਂ ਆ ਰਹੇ ਨੇ? ਕਿਉਂਕਿ ਲੋਕਾਂ ਨੂੰ ਪਸੰਦ ਹੈ ਪੁਰਾਣੇ ਗਾਣੇ, ਠੀਕ ਹੈ।
ਹੂੰ ਜੀ
ਤੇ ਹੁਣ ਪੁਰਾਣੇ ਸਿੰਗਰਸ ਕਿਤੇ ਨਾ ਕਿਤੇ ਜਿਹੜੇ ਸਾਡੇ ਵੱਡੇ ਸਿੰਗਰ ਸੀ, ਲੈਜੈਂਡ ਸੀਗੇ, ਕਿਤੇ ਨਾ ਕਿਤੇ ਉਹ ਅੱਜ ਇਸ ਟਾਈਮ ਆਪਣੇ ਕੋਲ ਮੌਜੂਦ ਨਹੀਂ ਹੈ, ਤੇ ਉਹਨਾਂ ਨੂੰ ਕਾਪੀ ਕਰਦੇ ਹੋਏ ਕਿਤੇ ਨਾ ਕਿਤੇ ਲਿਰਿਕਸ ਲਿੱਤੇ ਜਾ ਰਹੇ ਨੇ, ਪਰ ਉਸਦੇ ਵਿੱਚ ਮਿਊਜ਼ਿਕ ਤਾਂ ਪਾ ਰਹੇ ਨੇ, ਕਿਤੇ ਨਾ ਕਿਤੇ ਸਕੂਨ ਮਿਲ ਰਿਹਾ, ਪਰ ਜਿਹੜਾ ਉਹਦਾ ਕੰਟੈਂਟ ਹੈ ਜਾਂ ਫਿਰ ਬੇਸ ਹੈ, ਮੂਵੀ ਹੈ, ਉਸਦੇ ਅੰਦਰ ਉਹ ਕਿਤੇ ਨਾ ਕਿਤੇ ਗਾਣੇ ਨੂੰ ਖਰਾਬ ਕਰ ਰਹੀ ਹੈ ਜਾਂ ਫਿਰ ਟਰੋਲਿੰਗ ਦਾ ਸ਼ਿਕਾਰ ਹੋ ਰਹੇ ਨੇ ਗਾਣੇ।
ਹੂੰ ਜੀ ਹੂੰ ਜੀ ਹੂੰ ਹੂੰ ਬਿਲਕੁਲ, ਦੇਖੋ ਗੱਲ ਹੂੰ ਬਿਲਕੁਲ ਗੱਲ ਉਹੀ ਹੈ ਕਿ ਲੋਕ ਪੁਰਾਣੇ ਜੋ ਸੰਗੀਤ ਹੈ, ਗੀਤ ਹੈ, ਉਹਨਾਂ ਨੂੰ ਦੇਖਣਾ ਪਸੰਦ ਕਰਦੇ ਨੇ, ਸੁਣਨਾ ਪਸੰਦ ਕਰਦੇ ਨੇ।
ਜਿਵੇਂ ਹਾਂ ਹਾਂ ਹਾਂਜੀ ਹਾਂਜੀ ਹੂੰ ਬਿਲਕੁਲ। ਹੂੰ
ਸਪੈਸ਼ਲੀ ਜੇ ਆਪਾਂ ਗੱਲ ਕਰੀਏ ਸੁਲੇਖਾ ਇਹਨਾਂ ਵਿਸ਼ਿਆਂ ਦੀ ਕਿ ਜਿਹੜੇ ਗਾਣੇ ਨੇ ਆਪਾਂ ਨੂੰ ਕਿੱਦਾਂ ਦੇ ਅੱਛੇ ਲੱਗਦੇ ਨੇ।
ਹੂੰ ਹੂੰ
ਜੇਕਰ ਮੈਂ ਆਪਣੀ ਖੁਦ ਦੀ ਵੀ ਗੱਲ ਕਰਾਂ ਤਾਂ ਮੈਨੂੰ ਵੀ ਦੇਖੋ ਜਿਹੜਾ ਥੋੜਾ ਨਾਈਨਟੀਜ਼ ਦਾ ਟਾਈਮ ਹੈ ਜਾਂ ਫਿਰ ਉਸ ਤੋਂ ਵੀ ਪਹਿਲਾਂ ਦੇ ਪੁਰਾਣੇ Song ਨੇ, ਉਹ ਸੁਣ ਕੇ ਕਾਫੀ ਜ਼ਿਆਦਾ ਅੱਛਾ ਲੱਗਦਾ ਹੈ ਤੇ ਕਿਤੇ ਨਾ ਕਿਤੇ ਮਨ ਵੀ ਸ਼ਾਂਤ ਹੋ ਜਾਂਦਾ ਹੈ।
ਹੂੰ
ਪਰ ਜਦੋਂ ਇਹ ਗਾਣੇ ਆਪਣੇ ਕੋਲ ਰੀਮੇਕ ਹੋ ਕੇ ਦੁਬਾਰਾ ਸੁਣਨ ਨੂੰ ਮਿਲਦੇ ਨੇ ਤਾਂ ਫਿਰ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਆਪਾਂ ਸੁਣ ਕੀ ਰਹੇ ਹਾਂ, ਕਿ ਇਹਨਾਂ ਦੇ ਵਿੱਚ ਹੈ ਕੀ, ਨਵੀਂ ਚੀਜ਼ ਕਿਹੜੀ ਹੈ।
ਜੀ ਹੂੰ
ਤਾਂ ਮੈਨੂੰ ਲੱਗਦਾ ਇੱਥੇ ਇੱਥੇ ਜਿਹੜੇ ਮੇਕਰਸ ਨੇ ਜੋ ਰੀਮੇਕ ਕਰਕੇ ਗਾਣੇ ਲੈ ਕੇ ਆਉਣਾ ਚਾਹੁੰਦੇ ਨੇ ਅੱਗੇ ਵੀ, ਤਾਂ ਉਹਨਾਂ ਨੂੰ ਵੀ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਗਾਣਿਆਂ ਦੇ ਵਿੱਚ ਕੁਝ ਨਵਾਂ ਟਰਾਈ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਪੱਕੀ ਪਕਾਈ ਖਿਚੜੀ ਉਹ ਤਾਂ ਫਿਰ ਉਹੀ ਕੰਮ ਹੋ ਗਿਆ ਕਿ ਇਹ ਤਾਂ ਪਹਿਲਾਂ ਵੀ ਸੁਣਿਆ ਹੋਇਆ, ਇਸ ਦੇ ਵਿੱਚ ਨਵਾਂ ਕੀ ਹੈ।
ਹੂੰ
ਹਾਲਾਂ ਨਵਾਂ ਉਹਨਾਂ ਦੇ ਵਿੱਚ ਮਿਊਜ਼ਿਕ ਪਾ ਦਿੱਤਾ ਜਾਂਦਾ ਹੈ, ਬੀਟ ਵਾਲਾ ਜਿਹੜਾ ਮਿਊਜ਼ਿਕ ਹੈ, ਪਰ ਉਹ ਬੀਟ ਵਾਲਾ ਮਿਊਜ਼ਿਕ ਕੁਛ ਕੁ ਗਾਣਿਆਂ ਤਾਂ ਸੋਹਣਾ ਬਣਾਉਂਦਾ ਹੈ, ਪਰ ਕੁਛ ਕੁ ਗਾਣਿਆਂ ਦੀ ਜੇਕਰ ਕੁਆਲਿਟੀ ਹੈ ਉਹ ਮਰ ਜਾਂਦੀ ਹੈ।
ਹੂੰ ਜੀ ਜੀ ਬਿਲਕੁਲ।
ਹੂੰ
ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਕਿਉਂ ਜੋ film ਦੀ ਹੈ ਧੱਜੀਆਂ ਉੱਡ ਰਹੀਆਂ ਜਾਂ ਫਿਰ ਹਲੇ ਤਾਂ ਮੂਵੀ ਰਿਲੀਜ਼ ਨਹੀਂ ਹੋਈ ਹੈ, ਟ੍ਰੇਲਰ ਹੀ ਰਿਲੀਜ਼ ਹੋਇਆ, ਜਾਂ ਫਿਰ ਗਾਣਿਆਂ ਦਾ ਕਿਉਂ ਇੰਨਾ ਜਿਹੜਾ ਖਿਲਵਾੜ ਹੋ ਰਿਹਾ ਹੈ ਜਾਂ ਫਿਰ ਕਿਉਂ ਇੰਨੀ ਖਿਚੜੀ ਪੱਕ ਰਹੀ ਹੈ।
ਜੀ
ਦੱਸਿਆ ਜਾਵੇ ਤੁਹਾਨੂੰ ਮੈਂ ਹਿਮਾਂਸ਼ੂ ਜੀ, ਇੱਕ ਨਵਾਂ ਗਾਣਾ ਇਹੀ Bad news movie ਚੋਂ ਆ ਰਿਹਾ ਹੈ, ਮੇਰੇ ਮਹਿਬੂਬ ਮੇਰੇ ਸਨਮ, ਜੋ ਕਿ ਫਿਲਮ ਸੀ ਸ਼ਾਹਰੁਖ ਖਾਨ ਜੀ ਦੀ, ਜੋ ਆਪਣੇ ਬਹੁਤ ਹੀ ਐਸ ਆਰ ਕੇ ਨਾਮ ਦੇ ਨਾਲ ਬਹੁਤ ਫੇਮਸ ਨੇ। ਉਹਨਾਂ ਦਾ ਇੱਕ ਗਾਣਾ ਜਿਹੜਾ ਸੀਗਾ ਇਹ ਮੂਵੀਜ਼ 'ਚ ਲਿੱਤਾ ਗਿਆ ਉਸ ਤੋਂ ਤੋਂ ਕਿਤੇ ਨਾ ਕਿਤੇ ਇਸ ਦੇ ਵਿੱਚ ਜਿਹੜਾ ਮੂਵੀ 'ਚ ਰੀਮਿਕਸ ਹੋ ਕੇ ਆਇਆ, ਉਸ ਦੀ ਜੋ ਵੀਡੀਓ ਹੈ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਪਸੰਦ ਨਹੀਂ ਆ ਰਹੀ।
ਜੀ
ਇਸੀ ਦੇ ਕਾਰਨ ਜੋ ਗਾਣਾ ਉਹ ਟਰੋਲਿੰਗ 'ਚ ਗਿਆ ਹੈ। ਹੂੰ
ਬਿਲਕੁਲ ਬਿਲਕੁਲ। ਦੇਖੋ ਜਿੱਦਾਂ ਕਿ ਆਪਾਂ ਕੁਝ ਕੁ ਐਕਟਰ ਆਪਣੇ ਜਾਂ ਕੁਝ ਕੁ ਸਿੰਗਰਸ ਐਸੇ ਹੁੰਦੇ ਨੇ ਸੁਲੇਖਾ, ਜਿਨ੍ਹਾਂ ਦਾ ਆਪਾਂ ਨੂੰ ਕੰਟੈਂਟ ਉਸ ਸਮੇਂ ਬਹੁਤ ਹੱਦ ਤੱਕ ਪਸੰਦ ਆਇਆ ਹੁੰਦਾ।
ਹੂੰ
ਪਰ ਜਦੋਂ ਜਦੋਂ ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ, ਟੈਕਨੋਲੋਜੀ ਬਦਲਦੀ ਹੈ, ਅੱਜ ਕੱਲ੍ਹ ਕੰਟੈਂਟ ਜਿਹੜਾ ਕਿਤੇ ਨਾ ਕਿਤੇ ਬਣਾਉਣਾ ਘੱਟ ਹੋ ਚੁੱਕਿਆ ਹੈ, ਕਿਉਂਕਿ ਉਹੀ ਹੈ ਕਿ ਇੱਕ <coughs> ਬਣਿਆ ਬਣਾਇਆ ਜਿਹੜਾ ਕੰਟੈਂਟ ਹੈ ਉਹ ਲੈ ਲਿਆ ਜਾਂਦਾ ਹੈ।
ਜੀ
<coughs> ਸੌਰੀ, ਇੱਥੇ ਪਰ ਮੈਂ ਦੱਸਣਾ ਚਾਹਾਂਗੀ ਕਿ ਕਿਤੇ ਨਾ ਕਿਤੇ ਕੰਟੈਂਟ ਆਪਾਂ ਬਣਾ ਤਾਂ ਲੈਂਦੇ ਹਾਂ, ਇਸ ਦੇ ਵਿੱਚ ਜਿਹੜੀ ਖੂਬੀ ਹੈ ਉਹ ਮਰ ਜਾਂਦੀ ਹੈ।
ਹੂੰ
ਹੂੰ
ਬਿਲਕੁਲ ਬਿਲਕੁਲ। ਤੇ ਇੱਥੇ ਗੱਲ ਕੀਤੀ ਜਾਵੇ ਸਾਡੀ ਫੇਮਸ ਐਕਟਰੈਸ, ਬਾਲੀਵੁੱਡ ਦੀ ਐਕਟਰੈਸ ਮਾਧੁਰੀ ਦੀਕਸ਼ਿਤ ਨੇਨੇ ਦੀ, ਉਹਨਾਂ ਦਾ ਬਹੁਤ ਹੀ ਫੇਮਸ ਗਾਣਾ ਸੀਗਾ ਮਾਨਸ਼ੂ ਜੀ, ਚੋਲੀ ਕੇ ਪੀਛੇ ਕਿਆ ਹੈ।
ਹੂੰ
ਉਹ ਉਸ ਟਾਈਮ ਉਹ ਜਿਹੜੇ ਫਿਲਮ ਸੀ ਸੁਪਰ ਹਿੱਟ ਗਈ ਹੈ, ਸੌਂਗਸ ਵੀ ਜੋ ਫਿਲਮ ਦੇ ਸੀਗੇ ਸੁਪਰ ਹਿੱਟ ਗਏ ਨੇ, ਤੇ ਇਸੇ Song ਦੇ ਨਾਲ ਹੀ ਉਹਨਾਂ ਨੂੰ ਕਿਤੇ ਨਾ ਕਿਤੇ ਐਜ਼ ਅ ਆਈਡਲ ਵੀ ਮੰਨਿਆ ਜਾਂਦਾ।
ਹੂੰ
ਕਿੰਨੇ ਡਾਂਸਿੰਗ ਸ਼ੋਜ਼ ਨੇ ਜਿਨ੍ਹਾਂ ਵਿੱਚ ਉਹਨਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਕਿ ਮਾਧੁਰੀ ਜੀ ਸਪੈਸ਼ਲ ਇਸੀ ਗਾਣੇ ਤੇ ਪਰਫਾਰਮ ਕਰਨ।
ਜੀ। ਹੂੰ
ਤਾਂ ਕਿਤੇ ਨਾ ਕਿਤੇ ਕੈਬਿਨ ਕਰਿਊ ਮੂਵੀ ਆਈ ਹੈ ਕਰੀਨਾ ਕਪੂਰ ਦੀ, ਤੱਬੂ ਜੀ ਦੀ ਤੇ ਕ੍ਰਿਤੀ ਸੈਨਨ ਦੀ, ਜਿਸ ਦੇ ਵਿੱਚ ਇਹ Song ਵਾਪਸ ਰੀਮਿਕਸ ਹੋਇਆ ਤੇ ਕਿਤੇ ਨਾ ਕਿਤੇ ਗਾਣਾ ਦਾ ਖਿਲਵਾੜ ਹੋ ਗਿਆ।
ਜੀ। ਹੂੰ ਹੂੰ ਬਿਲਕੁਲ, ਦੇਖੋ, ਮੈਂ ਇੱਥੇ ਦੱਸਣਾ ਚਾਹਾਂਗੀ ਕਿ ਹਾਲਾਂਕਿ ਇਹ ਫਿਲਮ ਮੈਂ ਬਹੁਤ ਦੇਖੀ ਹੈ, ਖਲਨਾਇਕ ਮੂਵੀ, ਜਿਸ ਦਾ ਸਪੈਸ਼ਲੀ ਇਹ ਗਾਣਾ ਬਹੁਤ ਜ਼ਿਆਦਾ ਚੜਿਆ ਸੀ, ਚੋਲੀ ਕੇ ਪੀਛੇ ਕਿਆ ਹੈ।
ਜੀ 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 ਜਾਂ ਫਿਰ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਗਾਣਿਆਂ ਕਰਕੇ ਫਿਲਮ ਵੀ ਸੁਪਰ ਹਿੱਟ ਹੋਣ ਦਾ ਕਾਰਨ ਬਣ ਜਾਂਦੀ ਹੈ।
ਹੂੰ ਗਾਣੇ, ਹਾਂਜੀ ਹਾਂਜੀ ਬਿਲਕੁਲ। ਦੇਖੋ, ਗਾਣਿਆਂ ਕਰਕੇ ਮੂਵੀ ਪਹਿਲਾਂ ਕੀ ਹੁੰਦਾ ਸੀ, ਹਿੱਟ ਹੋ ਜਾਂਦੀ ਸੀ।
ਹੂੰ ਜੀ
ਗਾਣੇ ਸੋਹਣੇ ਹੋਣਗੇ ਤਾਂ ਫਿਲਮ ਆਬਵੀਅਸਲੀ ਲੋਕ ਦੇਖਣਾ ਪਸੰਦ ਕਰਦੇ ਨੇ।
ਜੀ ਜੀ ਜੀ
ਤਾਂ ਇੱਥੇ ਮੈਂ ਦੱਸਣਾ ਚਾਹਾਂਗੀ, ਇਹ ਮੂਵੀ ਜਦੋਂ ਆਈ ਸੀ ਤਾਂ ਇਸ ਫਿਲਮ ਦੇ ਵਿੱਚ ਜਿਹੜੀ ਕੋਰੀਓਗ੍ਰਾਫੀ ਸੀ, ਡਾਂਸ ਕੋਰੀਓਗ੍ਰਾਫੀ, ਉਹ ਕਰਵਾਈ ਸੀ ਮਾਧੁਰੀ ਦੀਕਸ਼ਿਤ ਨੂੰ ਸਰੋਜ ਖਾਨ ਨੇ।
ਹੂੰ ਜੀ ਬਿਲਕੁਲ ਬਿਲਕੁਲ।
ਬਹੁਤ ਹੱਦ ਤੱਕ ਮਿਹਨਤ ਲੱਗੀ ਸੀ ਡਾਂਸ ਸੀਨਸ, ਡਾਂਸ ਮੂਵਸ ਬਣਾਉਣ ਦੀ।
ਜੀ ਬਿਲਕੁਲ।
ਗਾਣਾ ਜਿਹੜਾ ਇਹ ਰਿਕਾਰਡ ਕੀਤਾ ਗਿਆ, ਇਸ ਦੇ ਵਿੱਚ ਵੀ ਕਾਫੀ ਦਿਲਚਸਪ ਜਿਹੜੀ ਸਟੋਰੀਜ਼ ਨੇਗੀਆਂ, ਉਹ ਦਰਸ਼ਕ ਕਿਤੇ ਵੀ ਜਾ ਕੇ ਪੜ੍ਹ ਸਕਦੇ ਨੇ, ਦੇਖ ਸਕਦੇ ਨੇ।
ਜੀ ਹੂੰ
ਬਹੁਤ ਸਾਰੀ ਇਸ ਮੂਵੀ ਨੂੰ ਲੈ ਕੇ ਜਿਹੜੀ ਸਸਪੈਂਸਿੰਗ ਚੀਜ਼ਾਂ ਨੇ ਉਹ ਨੇ। ਪਰ ਜੇਕਰ ਆਪਾਂ ਇਸ ਗਾਣੇ ਦੀ ਗੱਲ ਕਰਦੇ ਹਾਂ, ਹਾਲ ਹੀ ਦੇ ਵਿੱਚ ਕਰੀਨਾ ਕਪੂਰ ਦੀ ਜਿਹੜੀ ਕਰੂ ਮੂਵੀ ਆਈ ਹੈ, ਕਿਤੇ ਨਾ ਕਿਤੇ ਕੈਬਿਨ ਕਰੂ, ਇਸ ਦੇ ਵਿੱਚ ਤੱਬੂ ਹੈ, ਕ੍ਰਿਤੀ ਸੈਨਨ ਹੈ ਤੇ ਕਿਤੇ ਨਾ ਕਿਤੇ ਕਰੀ- ਕਰੀਨਾ ਕਪੂਰ ਹੈ।
ਹਾਂਜੀ ਹਾਂਜੀ ਕੈਬਿਨ ਕਰੂ, ਕਰੀਨਾ ਕਪੂਰ।
ਤਾਂ ਇਸ ਦੇ ਵਿੱਚ ਜਿਹੜਾ ਗਾਣਾ ਹੈ ਚੋਲੀ ਕੇ ਪੀਛੇ ਕਿਆ ਹੈ, ਇਸ ਦੇ ਵਿੱਚ ਬਹੁਤ ਹੱਦ ਤੱਕ ਬੀਟ ਪਾ ਦਿੱਤਾ ਗਿਆ ਹੈ।
ਹੂੰ ਪੀਛੇ ਕਿਆ ਹੈ। ਜੀ
ਬੀਟ ਪਾ ਕੇ ਇਹ ਗਾਣਾ ਇਦਾਂ ਲੱਗ ਰਿਹਾ ਕਿ ਪਤਾ ਨਹੀਂ ਕੀ ਚੱਲ ਰਿਹਾ।
ਜੀ ਜੀ ਜੀ
ਉਹ ਜਿਹੜੀ ਓਰੀਜਨਲ ਕੁਆਲਿਟੀ ਸੀ ਗਾਣੇ ਦੀ, ਉਹ ਮਰ ਗਈ ਹੈ।
ਉਹ ਬਿਲਕੁਲ ਹੀ ਮਰ ਚੁੱਕੀ ਹੈ। ਤੇ ਗੱਲ ਕੀਤੀ ਜਾਵੇ ਕੋਰੀਓਗ੍ਰਾਫੀ ਦੀ ਤਾਂ ਡਾਂਸ ਮੂਵਸ ਵੀ ਸਾਰੇ ਹੀ ਖਤਮ ਹੋ ਚੁੱਕੇ ਨੇ।
ਜੀ ਬਿਲਕੁਲ ਮਰ ਮਰ ਚੁੱਕੀ ਹੈ। ਹੂੰ ਚੇਂਜ ਹੋ ਚੁੱਕੇ ਸੀ।
ਜੀ ਹੂੰ
ਜੀ ਬਿਲਕੁਲ। ਇਹ ਜੇਕਰ ਆਪਾਂ ਹੁਣ ਇਹ ਨਵਾਂ ਗਾਣਾ ਸੁਣਨ ਦੀ ਕੋਸ਼ਿਸ਼ ਕਰਦੇ ਹਾਂ, ਇਸ ਦੇ ਵਿੱਚ ਡਾਂਸ ਅਲੱਗ ਹੈ, ਡਾਂਸ ਕੁਝ ਹੋਰ ਹੈ, ਜਿਹੜਾ ਗਲੈਮਰ ਹੈ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਤੇ ਉਸ ਬੋਲਡਨੈਸ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ।
ਜੀ ਬਿਲਕੁਲ ਬਿਲਕੁਲ, ਬੋਲਡਨੈਸ ਵੀ ਜ਼ਿਆਦਾ ਦੇਖਣ ਨੂੰ ਜਾਏ।
ਤੇ ਉਸ ਸਮੇਂ ਕੀ ਸੀ, ਮਾਧੁਰੀ ਦੀਕਸ਼ਿਤ ਨੇ ਜਦੋਂ ਇਸ ਗਾਣੇ ਨੂੰ ਸ਼ੂਟ ਕੀਤਾ ਸੀ, ਕਾਫੀ ਹੱਦ ਤੱਕ ਉਹਨਾਂ ਨੇ ਜਿਹੜਾ ਪਹਿਰਾਵਾ ਵੀ ਗਾਣੇ ਦੇ ਅਕੋਰਡਿੰਗ ਪਾਇਆ ਹੋਇਆ ਸੀ, ਗਾਣੇ ਦੇ ਅਕੋਰਡਿੰਗ ਸਾਰੀਆਂ ਚੀਜ਼ਾਂ ਦੇਖੀਆਂ ਗਈਆਂ ਸੀ, ਮੇਕਅਪ ਉਹਨਾਂ ਦਾ ਗਾਣੇ ਦੇ ਅਕੋਰਡਿੰਗ ਸੀ, ਕੱਪੜੇ ਉਹਨਾਂ ਦੇ ਗਾਣੇ ਦੇ ਅਕੋਰਡਿੰਗ ਸੀ।
ਜੀ ਜੀ ਬਿਲਕੁਲ ਬਿਲਕੁਲ। ਹੂੰ
ਪਰ ਮੈਨੂੰ ਲੱਗਦਾ ਕਿ ਹੁਣ ਰੀਮਿਕਸ ਵਾਲੇ ਗਾਣੇ 'ਚ ਇਹਨਾਂ ਚੀਜ਼ਾਂ ਦਾ ਧਿਆਨ ਹੀ ਨਹੀਂ ਰੱਖਿਆ ਗਿਆ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਜੀ।
ਤੇ ਇਸੀ ਦੇ ਨਾਲ ਆਪਣੇ ਕੋਲ ਅਗਲਾ ਗਾਣਾ ਆਂਦਾ ਹੈ ਘੁੰਗਰੂ ਟੂਟ ਗਏ, ਜੋ ਬਹੁਤ ਹੀ ਪੁਰਾਣਾ Song ਹੈ ਤੇ ਆਪਣੇ ਪੁਰਾਣੇ ਐਕਟਰਾਂ ਦਾ ਗਾਣਾ ਹੈ ਇਹ, ਤੇ ਉਸ ਤੇ ਡਾਂਸ ਵੀ ਜੋ ਆਪਣੇ ਲੈਜੈਂਡਸ ਨੇ ਕੀਤਾ ਹੋਇਆ ਹੈ, ਤਾਂ ਬਹੁਤ ਹੀ ਪੀਸਫੁਲ Song ਸੀ ਤੇ ਵਾਰ ਮੂਵੀ 'ਚ ਇਸ ਨੂੰ ਰੀਮਿਕਸ ਕੀਤਾ ਗਿਆ।
ਹੂੰ ਹੂੰ ਜੀ।
ਕਿਤੇ ਨਾ ਕਿਤੇ ਲਿਰਿਕਸ ਜੋ ਆਪਣੀ ਆਡੀਅੰਸ ਹੈ ਉਸਨੂੰ ਬਹੁਤ ਪਸੰਦ ਕਰਦੀ ਹੈ, ਤੇ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ, ਔਰ ਆਡੀਓ ਪਸੰਦ ਆ ਰਹੀ ਹੈ ਤੇ ਜੋ ਉਸਦੇ ਅੰਦਰ ਦਿਖਾਇਆ ਜਾ ਰਿਹਾ ਵੀਡੀਓ ਦੇ ਅੰਦਰ, ਉਹ ਕਿਤੇ ਨਾ ਕਿਤੇ ਝੂਕ ਜਾਂਦਾ ਹੈ।
ਹੂੰ ਡਾਂਸ ਮੂਵ ਹੋ ਗਏ ਜਿੱਦਾਂ।
ਜੀ ਬਿਲਕੁਲ ਬਿਲਕੁਲ।
ਬਿਲਕੁਲ, ਦੇਖੋ, ਵਾਰ ਮੂਵੀ ਦੇ ਵਿੱਚ ਜਿਹੜਾ ਇਹ ਗਾਣਾ ਹੈ ਦੁਬਾਰਾ ਲਿਆ ਗਿਆ ਸੀ, ਘੁੰਗਰੂ ਟੂਟ ਗਏ।
ਹੂੰ ਗਏ।
ਤਾਂ ਹਾਲਾਂਕਿ ਅੱਜ ਕੱਲ੍ਹ ਦੀ ਯੂਥ, ਜਿਹੜਾ ਨਵਾਂ ਯੂਥ ਹੈ, ਉਹਨੇ ਪੁਰਾਣੇ ਗਾਣੇ ਇੰਨੇ ਦੇਖੇ ਨਹੀਂ ਹੁੰਦੇ ਜਾਂ ਸੁਣੇ ਨਹੀਂ ਹੁੰਦੇ, ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਕੋਈ ਨਵਾਂ ਹੀ ਗਾਣਾ ਹੈ ਤੇ ਬਹੁਤ ਅੱਛਾ ਹੈ।
ਜੀ ਬਿਲਕੁਲ। ਜੀ ਬਿਲਕੁਲ।
ਪਰ ਜੇਕਰ ਕਈ ਇੱਕ ਲੋਕ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਨੇ ਗਾਣੇ ਪਹਿਲਾਂ ਤੋਂ ਦੇਖੇ ਹੁੰਦੇ ਨੇ, ਇਹਨਾਂ ਦੀ ਓਰੀਜਨਲ ਵੋਇਸ ਹੋ ਗਈ, ਓਰੀਜਨਲ ਡਾਂਸ ਹੋ ਗਿਆ, ਉਹ ਸਪੈਸੀਫਿਕ ਸਾਰੀਆਂ ਚੀਜ਼ਾਂ ਨੂੰ ਦੇਖਦੇ ਨੇ ਤਾਂ ਉਹਨਾਂ ਨੂੰ ਲੱਗਦਾ ਕਿ ਗਾਣੇ ਦੇ ਯਾਰ ਧੱਜੀਆਂ ਜਿਹੀ ਉੱਡ ਗਈਆਂ ਨੇ।
ਹੂੰ ਬਿਲਕੁਲ ਬਿਲਕੁਲ, ਜਿਵੇਂ ਕਿ ਗੱਲ ਕੀਤੀ ਜਾਵੇ ਬੇਸ਼ਰਮ ਰੰਗ Song, ਕਿਤੇ ਨਾ ਕਿਤੇ ਕਿਸ ਕਈ ਆਡੀਅੰਸ ਨੂੰ ਤਾਂ ਇਹ ਪਤਾ ਹੀ ਨਹੀਂ ਸੀ ਕਿ ਇਹ Song ਹੈ ਜੋ ਪੁਰਾਣਾ ਹੈ, ਇਹ ਪੁਰਾਣਾ Song ਸੀ ਆਪਣਾ ਤੇ ਬਹੁਤ ਹੀ ਖੂਬਸੂਰਤੀ ਦੇ ਨਾਲ ਦਿਖਾਇਆ ਗਿਆ ਸੀ।
ਹੂੰ ਜੀ ਹੂੰ
ਤੇ ਕਿਤੇ ਨਾ ਕਿਤੇ ਫਿਲਹਾਲ ਇਸ ਦੀ ਲਿਰਿਕਸ ਜੋ ਲੋਕਾਂ ਨੂੰ ਬਹੁਤ ਪਸੰਦ ਆ ਰਹੀ ਹੈ ਤੇ ਵੀਡੀਓ ਕਿਤੇ ਨਾ ਕਿਤੇ ਪਰਿਵਾਰਿਕ ਮਾਹੌਲ ਦੀ ਨਹੀਂ ਹੈ, ਤਾਂ ਕਿਤੇ ਨਾ ਕਿਤੇ ਇਹ ਵੀ ਗਾਣਾ ਟਰੋਲਿੰਗ ਤੇ ਚੜ ਗਿਆ ਸੀ।
ਹੂੰ ਜੀ ਬਿਲਕੁਲ, ਇਹ ਗਾਣਾ ਵੀ ਟਰੋਲ ਹੋਇਆ। ਇੱਥੇ ਜੇਕਰ ਆਪਾਂ ਗੱਲ ਕਰਦੇ ਹਾਂ, ਇੱਥੇ ਪਠਾਨ ਮੂਵੀ ਦਾ ਇਹ ਗਾਣਾ ਹੈ, ਤਾਂ ਹਾਲਾਂਕਿ ਚਲੋ ਠੀਕ ਹੈ, ਯੂਥ ਨੂੰ ਕਾਫੀ ਅੱਛਾ ਲੱਗਿਆ ਹੈ, ਪਰ ਲੋਕਾਂ ਦਾ ਕੁਝ ਕੁ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਜੋ ਪੁਰਾਣਾ ਗਾਣਾ ਸੀ ਉਹ ਸਦਾ ਬਹਾਰ ਗਾਣੇ ਨੇ, ਇੱਕ ਤਾਂ ਜਦੋਂ ਮਰਜ਼ੀ ਆਪਾਂ ਸੁਣ ਸਕਦੇ ਹਾਂ, ਕੱਢ ਕੇ ਬਹਿ ਸਕਦੇ ਹਾਂ।
ਜੀ ਜੀ ਬਿਲਕੁਲ ਬਿਲਕੁਲ ਜੀ। ਹੂੰ ਜੀ।
ਪਰ ਕੁਝ ਕੁ ਲੋਕਾਂ ਦਾ ਇਹ ਮੰਨਣਾ ਹੁੰਦਾ, ਜਿਹੜੇ ਹੁਣ ਪੁਰਾਣੇ ਸਮੇਂ ਤੋਂ ਜੋ ਲੋਕ ਗਾਣੇ ਸੁਣਦੇ ਆ ਰਹੇ ਨੇ, ਮਿਊਜ਼ਿਕ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸਪੈਸ਼ਲੀ ਲੱਗਦਾ ਕਿ ਅੱਜ ਕੱਲ੍ਹ ਦਾ ਮਿਊਜ਼ਿਕ ਜਿਹੜਾ ਹੈ ਕੰਟੈਂਟ ਵੀ ਨਹੀਂ ਓਨਾ ਕ੍ਰੀਏਟ ਹੋ ਪਾ ਰਿਹਾ, ਮਿਊਜ਼ਿਕ ਦੇ ਵਿੱਚ ਲਾਊਡ ਬਹੁਤ ਜ਼ਿਆਦਾ ਮਿਊਜ਼ਿਕ ਹੈ, ਸ਼ਾਂਤੀ ਵਾਲਾ ਮਿਊਜ਼ਿਕ ਅੱਜ ਕੱਲ੍ਹ ਘੱਟ ਸੁਣਨ ਨੂੰ ਮਿਲਦਾ ਹੈ।
ਹੂੰ ਜੀ ਜੀ ਜੀ
ਤੇ ਇੱਥੇ ਸਭ ਤੋਂ ਵੱਧ ਲੋਕਾਂ ਨੇ ਇਹ ਚੀਜ਼ ਕਹੀ ਸੀ ਕਿ ਰੀਮੇਕ ਇਸ ਗਾਣੇ ਨੂੰ ਕੀਤਾ ਹੈ। ਹਾਲਾਂਕਿ ਜਿੱਦਾਂ ਤੁਸੀਂ ਗੱਲ ਕੀਤੀ ਹੈ, ਬਹੁਤ ਲੋਕਾਂ ਨੂੰ ਨਹੀਂ ਪਤਾ ਸੀ ਕਿ ਇਹ ਗਾਣਾ ਪੁਰਾਣਾ ਵੀ ਹੈ।
ਹੂੰ ਹੂੰ
ਸਪੈਸ਼ਲੀ ਜੇ ਮੈਂ ਖੁਦ ਦੀ ਗੱਲ ਕਰਾਂ ਤਾਂ ਸੁਲੇਖਾ, ਇਹ ਚੀਜ਼ ਮੈਨੂੰ ਵੀ ਨਹੀਂ ਪਤਾ ਸੀ ਕਿ ਇੱਥੇ ਇਹ ਗਾਣਾ ਜਿਹੜਾ ਹੈ ਪੁਰਾਣਾ ਹੈ।
ਅੱਛਾ, ਓਕੇ।
ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਗਾਣਾ ਪੁਰਾਣਾ ਹੈ, ਮੈਂ ਉਸੇ ਸਮੇਂ ਗੂਗਲ ਤੇ ਸਰਚ ਕੀਤਾ, ਪੁਰਾਣਾ ਗਾਣਾ ਕੱਢਿਆ ਤੇ ਉਸ ਨੂੰ ਸੁਣ ਕੇ ਦੇਖਿਆ, ਉਸਦੀ ਵੀਡੀਓ ਵੀ ਨਾਲ ਨਾਲ ਦੇਖੀ।
ਹੂੰ ਹੂੰ
ਬਹੁਤ ਹੱਦ ਤੱਕ ਜਿਹੜੀ ਇਹ ਗਾਣਾ ਸੀ ਬਹੁਤ ਹੱਦ ਤੱਕ ਸੋਹਣਾ ਸੀ, ਬਹੁਤ ਪੀਸਫੁਲੀ ਗਾਣਾ ਸੀ।
ਹੂੰ ਜੀ ਬਿਲਕੁਲ ਬਿਲਕੁਲ।
ਪਰ ਜਦੋਂ ਮੈਂ ਇਸਦੀ ਓਰੀਜਨਲ, ਸੌਰੀ, ਜਿਹੜੀ ਦੂਸਰੀ ਰੀਮੇਕ ਵੀਡੀਓ ਦੇਖਦੀ ਹਾਂ ਸ਼ਾਹਰੁਖ ਖਾਨ ਵਾਲੀ, ਤਾਂ ਉਸਦੇ ਵਿੱਚ ਮੈਨੂੰ ਲੱਗਿਆ ਕਿ ਵਾਕਈ ਮਿਊਜ਼ਿਕ ਦਾ ਸ਼ੋਰ ਜ਼ਿਆਦਾ ਹੈ, ਲਿਰਿਕਸ ਜੋ ਹੈ ਥੋੜੇ ਦਬੇ ਹੋਏ ਨੇ।
ਹੂੰ ਜੀ
ਤਾਂ ਇਹ ਚੀਜ਼ ਮੈਂ ਕੰਪੈਰੀਜ਼ਨ ਕੀਤੀ ਸੀ।
ਜੀ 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 ਪੁਰਾਣੇ ਗਾਣਿਆਂ 'ਚ ਹਿਮਾਂਸ਼ੂ ਜੀ ਇਹੀ ਦੇਖਿਆ ਜਾਂਦਾ ਸੀ ਕਿ ਲਿਰਿਕਸ ਤੇ ਧਿਆਨ ਦਿੱਤਾ ਜਾਂਦਾ ਸੀ ਤਾਂ ਕਿ ਜੋ ਮੈਸੇਜ ਹੈ Song ਦਾ ਉਹ ਲੋਕਾਂ ਤੱਕ ਪਹੁੰਚੇ, ਚਾਹੇ ਉਹ ਬੇਸ਼ਰਮ ਰੰਗ Song ਹੋਵੇ ਜਾਂ ਲੱਗ ਜਾ ਗਲੇ ਹੋਵੇ ਜਾਂ ਫਿਰ ਜਿੰਨੇ ਵੀ ਗਾਣੇ ਆਪਣੇ ਆਉਂਦੇ ਹੈ ਉਹ ਸਾਰੇ ਗਾਣੇ ਹੋਣ, ਉਹਨਾਂ ਦਾ ਲਿਰਿਕਸ ਤੇ ਕਿਉਂ ਮਤਲਬ ਜਾਂਦਾ ਸੀ ਤਾਂ ਕਿ ਜੋ ਕੰਟੈਂਟ ਹੈ ਉਹ ਪਤਾ ਚੱਲੇ ਵੀ ਕਿਸ ਚੀਜ਼ ਤੇ ਬੇਸਡ ਹੈ।
ਹੂੰ ਜੀ ਹੂੰ ਹੂੰ ਹੂੰ
ਤੇ ਫਿਲਹਾਲ ਜੋ ਮਿਊਜ਼ਿਕ ਤੇ ਜੋ ਦਬਾਅ ਦੇ ਰੱਖਿਆ ਹੈ ਤਾਂ ਲਿਰਿਕਸ ਕਿਤੇ ਨਾ ਕਿਤੇ ਗੁੰਮ ਰਹੇ ਨੇ। ਤੋ ਰੀਮਿਕਸ ਵਾਲਾ ਦਾ ਵੀ ਕੰਮ ਗਲਤ ਨਹੀਂ ਹੈ ਹਿਮਾਂਸ਼ੂ ਜੀ, ਜੇ ਆਪਾਂ ਕਹਿ ਦਈਏ ਤਾਂ ਕਿਤੇ ਨਾ ਕਿਤੇ ਮਾਰਕੀਟ 'ਚ ਫਿਲਹਾਲ ਨਿਊ ਪਲੈਨਿੰਗ ਹੈ ਨਹੀਂ, ਤਾਂ ਇਸੀਲਿਏ ਸਾਨੂੰ ਰੀਮਿਕਸ ਕਰਨੇ ਪੈ ਰਹੇ ਆ Song।
ਹੂੰ ਹੂੰ
ਤਾਂ ਰੀਮਿਕਸ ਦਾ ਅਸਲ ਮੀਨਿੰਗ ਕੀ ਹੈ? ਇਹ ਹੈ ਕਿ ਪੁਰਾਣੇ ਗਾਣੇ ਤੋਂ ਨਵਾਂ ਗਾਣਾ ਬਣਾ ਰਹੇ ਹਾਂ ਤਾਂ ਉਸਦੇ ਵਿੱਚ ਕੁਝ ਨਵਾਂ ਦੇਖਣ ਨੂੰ ਮਿਲੇ। ਨਵਾਂ ਦੇਖਣ ਨੂੰ ਕੀ ਮਿਲ ਰਿਹਾ ਆਪਾਂ ਨੂੰ? ਬੋਲਡਨੈਸ, ਗਲੈਮਰ, ਜਿਸ ਦੇ ਕਾਰਨ ਹੀ ਜੋ ਸਵਾਲ ਖੜੇ ਹੋ ਜਾਂਦੇ ਨੇ ਮੇਕਰਸ ਤੇ। ਹੂੰ
ਬਿਲਕੁਲ ਬਿਲਕੁਲ, ਮੇਕਰਜ਼ ਨੂੰ ਕਦੇ ਨਾ ਕਦੇ ਦੇਖੋ ਕਸ਼ਮਕਸ਼ ਦੇ ਵਿੱਚ ਲੋਕ ਫਸਾ ਹੀ ਦਿੰਦੇ ਨੇ। ਜੇਕਰ ਆਪਾਂ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਇੱਥੇ ਸੁਲੇਖਾ ਗੱਲ ਤੁਸੀਂ ਬਿਲਕੁਲ ਸਹੀ ਕੀਤੀ ਹੈ ਕਿ ਉਸ ਸਮੇਂ ਕੀ ਹੁੰਦਾ ਸੀ, ਪੁਰਾਣੇ ਸਮਿਆਂ ਦੇ ਵਿੱਚ ਆਪਾਂ ਦੇਖਦੇ ਸੀ ਕਿ ਲਿਰਿਕਸ, ਵਾਹ ਕਿਆ ਲਿਰਿਕਸ ਹੁੰਦੇ ਸੀ।
ਜੀ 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 ਬਿਲਕੁਲ। ਜੀ ਜੀ ਜੀ
ਪਰ ਜੇਕਰ ਆਪਾਂ ਹੁਣ ਦੇ ਗਾਣਿਆਂ ਦੀ ਗੱਲ ਕਰਦੇ ਹਾਂ ਤਾਂ ਹੁਣ ਦੇ ਗਾਣਿਆਂ ਦੇ ਵਿੱਚ ਕਾਫੀ ਹੱਦ ਤੱਕ ਕੰਟੈਂਟ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ, ਲਿਰਿਕਸ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ। ਜੇਕਰ ਆਪਾਂ ਲੋਕਾਂ ਦੇ ਓਪੀਨੀਅਨਸ ਦੀ ਗੱਲ ਕਰਦੇ ਹਾਂ, ਹਾਲਾਂਕਿ ਆਪਣੇ ਕੋਲ ਰਿਵਿਊਜ਼ ਆਉਂਦੇ ਰਹਿੰਦੇ ਨੇ ਨਾਲ ਦੇ ਨਾਲ, ਤਾਂ ਕੋਈ ਵੀ ਫਿਲਮ ਆਵੇ, ਕੋਈ ਵੀ ਨਵਾਂ ਗਾਣਾ ਆ ਰਿਹਾ, ਉਸਦਾ ਜਿਹੜਾ ਰਿਵਿਊ ਹੈ ਆਪਣੇ ਕੋਲ ਬਹੁਤ ਜਲਦ ਪਹੁੰਚ ਜਾਂਦਾ ਹੈ।
ਜੀ। ਰਿਵਿਊਜ਼। ਹੂੰ।
ਤੇ ਇੱਥੇ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਗਾਣੇ ਦੇ ਵਿੱਚ ਲਿਰਿਕਸ, ਜੋ ਉਸ ਸਮੇਂ ਲਿਰਿਕਸ ਸੀ, ਲਿਰਿਕਸ ਉੱਦਾਂ ਹੀ ਹੁੰਦੇ ਨੇ ਐਜ਼ it is, ਤੇ ਮਿਊਜ਼ਿਕ ਦੇ ਵਿੱਚ ਥੋੜਾ ਫਰਕ ਪਾ ਦਿੰਦੇ ਨੇ, ਮਿਊਜ਼ਿਕ ਨੂੰ ਇੱਧਰ ਉੱਧਰ ਕਰਕੇ ਥੋੜਾ ਚੰਗੇ ਢੰਗ ਦਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ।
ਨਹੀਂ ਹਿਮਾਂਸ਼ੂ ਜੀ, ਕਿਤੇ ਨਾ ਕਿਤੇ ਲਿਰਿਕਸ ਨਾਲ ਵੀ ਖਿਲਵਾੜ ਹੋ ਰਿਹਾ ਹੈ।
ਹੂੰ
ਗਾਣਾ ਤਾਂ ਚੱਕਿਆ ਜਾਂਦਾ ਪੁਰਾਣਾ, ਉਸਦੇ ਸਿਰਫ ਮੇਨ ਮੇਨ ਪੁਆਇੰਟ ਚੱਕੇ ਜਾਂਦੇ ਨੇ ਕਈ, ਜਾਂ ਫਿਰ ਤੁਸੀਂ ਦੇਖ ਲਓ ਜਿਵੇਂ ਰੈਪਸ ਲਗਾ ਲਓ ਜਾਂ ਫਿਰ ਰੋਸਟਿੰਗ ਲਗਾ ਲਓ, ਗਾਣਿਆਂ ਦੇ ਵਿੱਚ ਸ਼ਾਮਿਲ ਕੀਤੀ ਜਾਂਦੀ ਹੈ।
ਹੂੰ ਜੀ ਹੂੰ ਹੂੰ ਬਿਲਕੁਲ ਬਿਲਕੁਲ। ਦੇਖੋ, ਇੱਥੇ ਤੁਸੀਂ ਰੈਪ ਦੀ ਵੀ ਗੱਲ ਕੀਤੀ ਹੈ ਤੇ ਬਾਕੀ ਲਿਰਿਕਸ ਦੇ ਨਾਲ ਵੀ ਥੋੜਾ ਬਹੁਤਾ ਆਪਾਂ ਕੰਟੈਂਟ ਦੇ ਵਿੱਚ ਗੜਬੜ ਕਹਿ ਸਕਦੇ ਹਾਂ, ਕਿਉਂਕਿ ਲਿਰਿਕਸ ਥੋੜੇ ਬਹੁਤੇ ਚੇਂਜ ਹੋ ਜਾਂਦੇ ਨੇ।
ਹੂੰ ਹੂੰ
ਜਿੱਦਾਂ ਕਿ ਮੇਨ ਲਾਈਨਸ, ਤੁਸੀਂ ਕਿਹਾ ਕਿ ਮੇਨ ਲਾਈਨਸ ਨੂੰ ਕੱਢ ਲਿਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਕੀ ਕਰਦੇ ਨੇ ਸੁਲੇਖਾ ਕਿ ਉਸਦੇ ਵਿੱਚ ਰੈਪ ਜਿਹੜੇ ਨੇ ਉਹ ਲਗਾ ਦਿੱਤੇ ਜਾਂਦੇ ਨੇ। ਪਰ ਕੀ ਇਹ ਲੋਕ ਸੁਣਨਾ ਪਸੰਦ ਕਰਦੇ ਨੇ? ਕਈ ਵਾਰ ਕੀ ਹੁੰਦਾ ਹੈ ਕਿ ਮੇਕਰਸ ਲੋਕਾਂ ਦੀ ਰਾਏ ਜਿਹੜੀ ਹੈ ਹਾਲਾਂਕਿ ਲੈਂਦੇ ਨੇ, ਬਹੁਤ ਸਾਰੇ ਮੇਕਰਸ ਉਹਨਾਂ ਦੀ ਰਾਏ ਤੇ ਹੀ ਚੱਲਦੇ ਨੇ।
ਜੀ।
ਜੇਕਰ ਆਪਾਂ ਵੀ ਆਪਣੀ ਗੱਲ ਕਰਦੇ ਹਾਂ ਤਾਂ ਆਪਾਂ ਵੀ ਕੰਟੈਂਟ ਉਹੀ ਕ੍ਰੀਏਟ ਕਰਨਾ ਚਾਹਾਂਗੇ ਜੋ ਆਪਣੇ ਦਰਸ਼ਕ ਦੇਖਣਾ ਚਾਹ ਰਹੇ ਨੇ।
ਹੂੰ
ਤਾਂ ਇੱਥੇ ਮੈਨੂੰ ਲੱਗਦਾ ਹੈ ਕਿ ਵਾਕਈ ਜਿਹੜੇ ਲੋਕ ਨੇ ਉਹ ਇੱਥੇ ਇਹ ਚੀਜ਼, ਇਹ ਓਪੀਨੀਅਨ ਅੱਗੇ ਲਿਆ ਕੇ ਰੱਖਦੇ ਨੇ ਕਿ ਹਾਂ, ਇਸ ਦੇ ਵਿੱਚ ਇਹ ਕੰਟੈਂਟ ਹੋਣਾ ਚਾਹੀਦਾ ਹੈ, ਮਿਊਜ਼ਿਕ ਇੱਦਾਂ ਦਾ। ਲੋਕਾਂ ਦੇ ਕਦੇ ਤੁਸੀਂ ਕਮੈਂਟ ਪੜ੍ਹ ਕੇ ਦੇਖਿਆ ਸੁਲੇਖਾ?
ਜੀ ਬਿਲਕੁਲ ਬਿਲਕੁਲ, ਤਾਂ ਹੀ ਤਾਂ ਅਸੀਂ ਜੋ ਨਇਆ ਪ੍ਰੋਗਰਾਮ ਸਟਾਰਟ ਕੀਤਾ ਕਿ ਬਾਲੀਵੁੱਡ ਦਾ ਕਾਲਾ ਸੱਚ, ਇਸੀਲਿਏ ਇਹ ਪ੍ਰੋਗਰਾਮ ਬਣਾਇਆ ਗਿਆ ਕਿ ਅਸੀਂ ਲੋਕਾਂ ਦੇ ਰਿਵਿਊ ਦੇ ਨਾਲ ਹੋਰ ਲੋਕਾਂ ਨੂੰ ਜਾਗਰੂਕ ਕਰੀਏ ਕਿ ਕਿਉਂ ਕਿਸ ਚੀਜ਼ ਦੇ ਉੱਪਰ ਜਾਂ ਕਿਸ ਚੀਜ਼ ਤੇ ਲੋਕ ਭੜਕ ਰਹੇ ਨੇ ਜਾਂ ਫਿਰ ਮੇਕਰਸ ਨੂੰ ਕਿਹੜੀ ਚੀਜ਼ਾਂ 'ਚ ਬਦਲਾਵ ਲਿਆਉਣ ਦੀ ਜ਼ਰੂਰਤ ਹੈ।
ਹੂੰ ਹੂੰ ਜੀ ਹੂੰ ਬਿਲਕੁਲ।
ਹੂੰ ਇਹੀ ਸਾਡਾ ਮੇਨ ਮੋਟਿਵ ਹੈ ਕਿ ਬਾਲੀਵੁੱਡ ਦਾ ਕਾਲਾ ਸੱਚ ਪ੍ਰੋਗਰਾਮ ਲੈ ਕੇ ਆਉਣ ਦਾ।
ਤੇ ਇਸ ਦੇ ਵਿੱਚ ਜੇਕਰ ਸੁਲੇਖਾ ਆਪਾਂ ਹੋਰ ਵੀ ਗੱਲ ਕਰਦੇ ਹਾਂ ਤਾਂ ਹੋਰ ਵੀ ਬਹੁਤ ਸਾਰੇ ਜਿਹੜੇ ਸੌਂਗਸ ਨੇ ਉਹ ਰੀਮੇਕ ਹੋ ਚੁੱਕੇ ਨੇ, ਰੀਮਿਕਸ ਹੋ ਚੁੱਕੇ ਨੇ।
ਹੂੰ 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 ਬਿਲਕੁਲ ਬਿਲਕੁਲ।
ਜੇਕਰ ਇੱਥੇ ਸਪੈਸ਼ਲੀ ਆਪਾਂ ਗੱਲ ਕਰਦੇ ਹਾਂ ਕਿ ਪੁਰਾਣੇ ਟਾਈਮ ਦੇ ਵਿੱਚ ਕਿੱਦਾਂ ਦੇ ਜਿੱਦਾਂ ਗਾਣੇ ਬਣਦੇ ਸੀ, ਤਾਂ ਉਹਨਾਂ ਦੀ ਇੱਕ ਹੁੰਦਾ ਸੀ ਕਿ ਗਾਣੇ ਦੇ ਅਕੋਰਡਿੰਗ, ਜਿੱਦਾਂ ਮੈਂ ਆਪਣੀ ਖਲਨਾਇਕ ਮੂਵੀ ਦੀ ਗੱਲ ਕੀਤੀ ਹੈ, ਉਸ ਸਮੇਂ ਕੀ ਹੁੰਦਾ ਸੀ, ਗਾਣੇ ਦੇ ਅਕੋਰਡਿੰਗ ਜਿਹੜਾ ਡਾਂਸ ਕੀਤਾ ਜਾਂਦਾ ਸੀ।
ਹੂੰ ਜੀ ਬਿਲਕੁਲ ਬਿਲਕੁਲ। ਹੂੰ
ਪਰ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਕੰਟੈਂਟ ਅਲੱਗ ਹੈ, ਕੋਰੀਓਗ੍ਰਾਫੀ ਜੀ ਜੀ ਖਤਮ ਨਹੀਂ, ਅੱਜ ਕੱਲ੍ਹ ਡਾਂਸ ਦੇ ਨਵੇਂ ਨਵੇਂ ਮੂਵਸ ਆ ਚੁੱਕੇ ਨੇ।
ਕੋਰੀਓਗ੍ਰਾਫੀ ਵੀ ਕਿਤੇ ਨਾ ਕਿਤੇ ਗਾਇਬ ਖਤਮ ਹੁੰਦੀ ਜਾ ਰਹੀ ਹੈ। ਜੀ ਬਿਲਕੁਲ। ਕਿਤੇ ਕਿਤੇ ਕਿਸੇ ਕਿਸੇ Song 'ਚ ਦੇਖਣ ਨੂੰ ਮਿਲਦੀ ਹੈ ਤੇ ਕਿਸੇ ਕਿਸੇ Song 'ਚ ਤਾਂ ਕਿਤੇ ਗਾਇਬ ਹੀ ਹੋ ਜਾ ਰਹੀ ਹੈ।
ਹੂੰ ਬਿਲਕੁਲ ਬਿਲਕੁਲ। ਤੇ ਕਿਸੇ Song ਦੇ ਵਿੱਚ ਤਾਂ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕਾਫੀ ਹੱਦ ਤੱਕ ਜਿਹੜਾ ਮਿਊਜ਼ਿਕ ਹੋ ਗਿਆ, ਡਾਂਸ ਹੋ ਗਿਆ, ਉਸਦੀ ਧੱਜੀਆਂ ਉੱਡਦੀਆਂ ਦਿਖਦੀਆਂ ਨੇ।
ਹੂੰ
ਕਿਉਂ?
ਜੀ।
ਕਿਉਂਕਿ ਉਹੀ ਗੱਲ ਹੈ ਕਿ ਪੁਰਾਣੇ ਗਾਣੇ ਨੂੰ ਇੱਥੇ ਹਾਲਾਂਕਿ ਚੰਗੇ ਤਰੀਕੇ ਦੇ ਨਾਲ ਦੇਖ ਲੈਣਾ, ਪਰਖ ਲੈਣਾ ਜ਼ਰੂਰੀ ਹੈ। ਤੇ ਅੱਗੇ ਜੇਕਰ ਆਪਾਂ ਗੱਲ ਕਰਦੇ ਹਾਂ ਹੋਰ ਵੀ, ਤਾਂ ਇਹਨਾਂ ਦੀ ਜੇਕਰ ਗੱਲ ਕੀਤੀ ਜਾਵੇ, ਬਹੁਤ ਸਾਰੇ ਗਾਣੇ ਇਦਾਂ ਦੇ ਨੇ ਜੋ ਰੀਮੇਕ ਹੋ ਕੇ ਵੀ ਸੋਹਣੇ ਲੱਗਦੇ ਨੇ।
ਬਿਲਕੁਲ ਬਿਲਕੁਲ।
ਜੀ।
ਕਿਤੇ ਨਾ ਕਿਤੇ ਜਿਹੜੇ ਨਵੇਂ ਸੌਂਗਸ ਤੇ ਪੁਰਾਣੇ ਸੌਂਗ ਦਾ ਆਪਾਂ ਇੱਥੇ ਜ਼ਿਕਰ ਕਰ ਰਹੇ ਹਾਂ, ਕਿਤੇ ਨਾ ਕਿਤੇ ਇੱਥੇ ਸਵਾਲ ਵੀ ਖੜਾ ਹੋ ਰਿਹਾ ਕਿ ਜਿਵੇਂ ਜਦੋਂ ਨਿਊ ਪੁਰਾਣੇ ਕਈ ਹੁੰਦੇ ਆ ਸੌਂਗਸ ਜਿਨ੍ਹਾਂ ਨਾਲ ਆਪਣੀ ਐਕਟਰੈਸ ਜਾਂ ਐਕਟਰ ਫੇਮਸ ਉਸੇ ਚੀਜ਼ ਤੋਂ ਹੁੰਦੇ ਨੇ, ਜਿਵੇਂ ਆਪਾਂ ਮਾਧੁਰੀ ਦੀਕਸ਼ਿਤ ਦੇ Song ਦੀ ਗੱਲ ਕੀਤੀ ਹੈ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਗਾਣੇ ਤੋਂ ਪਹਿਚਾਣ ਵੀ ਇੱਕ ਤਰੀਕੇ ਨਾਲ ਮਿਲੀ ਸੀ, ਤਾਂ ਕਿਤੇ ਨਾ ਕਿਤੇ ਇੱਕ ਰਿਪਲੇਸਮੈਂਟ ਹੋ ਜਾਂਦੀ ਹੈ ਉਹਨਾਂ ਦੀ ਇਹ ਗਾਣਿਆਂ ਨਾਲ।
ਹੂੰ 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 ਬਿਲਕੁਲ, ਦੇਖੋ, ਮੈਨੂੰ ਇੱਥੇ ਇੱਕ ਗੱਲ ਯਾਦ ਆਈ ਹੈ ਸੁਲੇਖਾ, ਰਿਪਲੇਸਮੈਂਟ ਦੀ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਤਾਂ ਰਿਪਲੇਸਮੈਂਟ ਦੇ ਵਿੱਚ ਇੱਕ ਵਾਰ ਇੱਕ ਮੂਵੀ ਆਈ ਸੀ ਕੋਈ, ਉਸ ਮੂਵੀ ਦਾ ਵੀ ਰਿਪਲੇਸਮੈਂਟ ਹੋਇਆ ਸੀ ਥੋੜਾ ਜਿਹਾ, ਕਿਉਂਕਿ ਅੱਜ ਕੱਲ ਕੀ ਕਰਦੇ ਨੇ, ਜੋ ਬਹੁਤ ਜ਼ਿਆਦਾ ਬਲੈਕ ਐਂਡ ਵਾਈਟ ਮੂਵੀ ਨੇ ਨਾ, ਜੋ ਬਹੁਤ ਜ਼ਿਆਦਾ ਬਲੈਕ ਐਂਡ ਵਾਈਟ ਮੂਵੀ ਨੇ, ਉਹਨਾਂ ਨੂੰ ਕੀ ਕਰਦੇ ਨੇ, ਵੈਬ ਸੀਰੀਜ਼ ਦੇ ਥਰੂ ਲੋਕਾਂ ਨੂੰ ਨਵਾਂ ਕਰਕੇ ਦਿਖਾਇਆ ਜਾਂਦਾ ਹੈ।
ਹੂੰ ਜੀ ਬਿਲਕੁਲ। ਹੂੰ ਹੂੰ ਜੀ ਬਿਲਕੁਲ ਬਿਲਕੁਲ।
ਕਿਉਂ? ਕਿਉਂਕਿ ਅੱਜ ਕੱਲ੍ਹ ਕੰਟੈਂਟ ਤੇ ਕੰਮ ਨਹੀਂ ਹੋ ਪਾ ਰਿਹਾ, ਕੰਟੈਂਟ ਰਾਈਟਰ ਜਿਹੜੇ ਨੇ ਉਹ ਚੰਗਾ ਕੰਟੈਂਟ ਨਹੀਂ ਲਿਖ ਪਾ ਰਹੇ।
ਹੂੰ
ਹਾਲਾਂਕਿ ਬਹੁਤ ਸਾਰੇ ਨੇ ਜੋ ਅੱਛਾ ਲਿਖਦੇ ਵੀ ਨੇ, ਪਰ ਜ਼ਿਆਦਾਤਰ ਕੀ ਹੈ ਕਿ ਹਰ ਚੀਜ਼ ਨੂੰ ਚੱਕਿਆ ਜਾਂਦਾ ਹੈ।
ਜੀ ਜੀ ਜੀ।
ਜੇਕਰ ਆਪਾਂ ਅੱਜ ਕੱਲ੍ਹ ਇੱਕ ਵਰਡ ਸੁਣਿਆ ਨਾ, ਕਾਪੀ ਪੇਸਟ, ਉਹ ਚੀਜ਼ ਚੱਲ ਰਹੀ ਹੈ ਅੱਜ ਕੱਲ੍ਹ।
ਕਾਪੀ। ਜੀ ਬਿਲਕੁਲ ਬਿਲਕੁਲ।
ਜੇਕਰ ਬਾਲੀਵੁੱਡ ਦੇ ਵਿੱਚ ਜਾਂ ਪੋਲੀਵੁੱਡ, ਕੋਈ ਵੀ ਸਿਨੇਮਾ ਹੋਵੇ, ਇੱਥੇ ਆਪਾਂ ਕਿਸੇ ਨੂੰ ਸਪੈਸੀਫਿਕ ਇੱਕ ਦੀ ਨਹੀਂ ਗੱਲ ਕਰ ਰਹੇ, ਕੋਈ ਵੀ ਸਿਨੇਮਾ ਦੀ ਜੇਕਰ ਗੱਲ ਕਰੀਏ ਤਾਂ ਸੁਲੇਖਾ, ਇੱਥੇ ਕਾਪੀ ਪੇਸਟ ਦਾ ਜੋ ਕੰਮ ਹੈ ਅੱਜ ਕੱਲ੍ਹ ਉਹ ਚੱਲ ਰਿਹਾ ਜੀ।
ਜੀ ਬਿਲਕੁਲ ਬਿਲਕੁਲ। ਬਿਲਕੁਲ। ਹੂੰ ਜੀ ਜੀ। ਕਾਪੀ ਪੇਸਟ ਤੋਂ ਯਾਦ ਆਇਆ, ਆਪਣੇ ਜਿਹੜੇ ਮਸ਼ਹੂਰ ਐਕਟਰ ਅਮਿਤਾਭ ਬੱਚਨ ਜੀ ਨੇ, ਉਹਨਾਂ ਦਾ ਬਹੁਤ ਹੀ ਫਿਲਮ ਆਈ ਸੀ ਛੋਟੇ ਮੀਆਂ ਬੜੇ ਮੀਆਂ ਗੋਵਿੰਦਾ ਜੀ ਦੇ ਨਾਲ, ਜੋ ਬਹੁਤ ਹੀ ਮਤਲਬ ਇੱਕ ਕਾਮੇਡੀ ਫਿਲਮ ਵੀ ਸੀਗੀ, ਐਕਸ਼ਨ ਮੂਵੀ ਵੀ ਕਹਿ ਸਕਦੇ ਹਾਂ, ਤੇ ਉਸੇ ਦਾ ਹੀ ਜੋ ਕਾਪੀਰਾਈਟ ਹੈ ਉਹ ਆਇਆ ਹਿੰਦੀ ਡੈਬਿਊ, ਜਿਸ ਦਾ ਪਲੇ ਕੀਤਾ ਆਪਣੇ ਅਕਸ਼ੇ ਕੁਮਾਰ ਜੀ ਤੇ ਟਾਈਗਰ ਸ਼ਰੋਫ ਨੇ।
ਹੂੰ ਹੂੰ ਜੀ। ਹੂੰ ਹੂੰ
ਤੇ ਕਿਤੇ ਨਾ ਕਿਤੇ ਐਕਸ਼ਨ 'ਚ ਤਾਂ ਫੁੱਲ ਔਨ ਹੋ ਸਕਦੀ ਹੈ, ਤਾਂ ਗਾਣਾ ਜੋ ਪਿੱਟ ਗਿਆ, ਕਿਉਂਕਿ ਕਿਤੇ ਨਾ ਕਿਤੇ ਅਮਿਤਾਭ ਜੀ ਦੀ ਕਾਪੀ ਇੱਕ ਹੋਣਾ, ਇੱਕ ਲੈਵਲ ਕ੍ਰੀਏਟ ਕਰਨਾ ਇਹ ਵੀ ਹੈ, ਤੇ ਦਰਸ਼ਕਾਂ ਨੇ ਥੋੜਾ ਗੋਵਿੰਦਾ ਜੀ ਨੂੰ ਲੈ ਕੇ ਤੇ ਅਮਿਤਾਭ ਜੀ ਨੂੰ ਲੈ ਕੇ, ਉਹਨਾਂ ਦੀ ਜੋੜੀ ਨੂੰ ਲੈ ਕੇ ਥੋੜਾ ਲਿੱਤਾ ਵੀ, ਕਿਤੇ ਨਾ ਕਿਤੇ ਟਰੋਲਿੰਗ 'ਚ ਚਲਾ ਗਿਆ ਗਾਣਾ।
ਹੂੰ ਹੂੰ ਬਿਲਕੁਲ ਉਹੀ ਹੈ। ਦੇਖੋ ਸੁਲੇਖਾ, ਗੁਰੂ ਜਿੱਦਾਂ ਆਪਾਂ ਕਹਿੰਦੇ ਨੇ ਗੁਰੂ ਹੁੰਦਾ ਹੈ ਤੇ ਸਟੂਡੈਂਟ ਸਟੂਡੈਂਟ ਹੁੰਦਾ, ਤੇ ਇੱਥੇ ਬਾਕੀ ਗਾਣਿਆਂ ਦੇ ਵਿੱਚ ਵੀ ਆਪਾਂ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
ਹੂੰ ਜੀ ਜੀ ਬਿਲਕੁਲ ਬਿਲਕੁਲ।
ਬਹੁਤ ਸਾਰੇ ਲੋਕ ਨੇ, ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਜੋ ਨਹੀਂ ਪਸੰਦ ਕਰਦੇ ਕਿ ਇਹ ਬੰਦੇ ਦਾ ਜਿਹੜਾ ਗਾਣਾ ਹੈ।
ਹੂੰ ਬਿਲਕੁਲ।
ਹਾਲਾਂਕਿ ਚਲੋ ਠੀਕ ਹੈ, ਰੀਮੇਕ ਕਰਨ ਸਾਰੇ ਹੀ ਕਰਦੇ ਨੇ, ਅੱਜ ਕੱਲ੍ਹ ਟ੍ਰੈਂਡ ਵੀ ਚੱਲ ਰਿਹਾ, ਬਹੁਤ ਸਾਰੇ ਯੂਥ ਪਸੰਦ ਵੀ ਕਰਦੀ ਹੈ, ਪਰ ਸਪੈਸ਼ਲੀ ਜੇਕਰ ਆਪਾਂ ਗੱਲ ਕਰੀਏ ਕਿ ਸਪੈਸੀਫਿਕ ਉਸ ਗਾਣੇ ਦੀ ਜੋ ਉਸ ਸਮੇਂ ਕਿਸ ਸਿਚੁਏਸ਼ਨ ਦੇ ਵਿੱਚ ਬਣਿਆ ਸੀ ਤੇ ਉਹ ਅੱਜ ਕਿਸ ਸਿਚੁਏਸ਼ਨ ਦੇ ਵਿੱਚ ਬਣ ਰਿਹਾ, ਸਿਚੁਏਸ਼ਨ ਦਾ ਵੀ ਫਰਕ ਪੈ ਜਾਂਦਾ ਹੈ ਜੀ।
ਜੀ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਤੇ ਹੁਣ ਜੋ ਟ੍ਰੈਂਡ ਚੱਲ ਰਿਹਾ ਉਹ ਰੀਲਸ ਤੇ ਚੱਲ ਰਿਹਾ ਹੈ, ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਹੋ ਗਏ, ਉਸ ਦੇ ਉੱਪਰ ਜੋ ਲਿਰਿਕਸ ਹੈ ਉਹ ਅਪਲੋਡ ਹੋ ਜਾਂਦੇ ਨੇ, ਤੇ ਸੌਂਗਸ ਦੇ ਨਾਲ ਪੀਪਲਸ ਆਪਣੇ ਜਿਹੜੀ ਆਡੀਅੰਸ ਹੈ ਉਹ ਫੇਮਸ ਹੁੰਦੀ ਜਾ ਰਹੀ ਹੈ।
ਹੂੰ ਹੂੰ ਜੀ।
ਇਸੀ ਦੇ ਨਾਲ ਬਾਅਦ ਵਿੱਚ ਇਹਨਾਂ ਦੀ ਆਡੀਓ ਲੈ ਕੇ, ਆਪਣੇ ਟ੍ਰੈਂਡਿੰਗ ਫੇਸਿਸ ਲੈ ਕੇ ਸੌਂਗਸ ਬਣਾਏ ਜਾਂਦੇ ਨੇ, ਕਿਉਂਕਿ ਗਾਣਾ ਤਾਂ ਪਹਿਲਾਂ ਹੀ ਅਪਲੋਡ ਹੋ ਜਾਂਦਾ, ਵੀਡੀਓਜ਼ ਬਾਅਦ ਵਿੱਚ ਆ ਰਹੀਆਂ ਨੇ।
ਹੂੰ ਅਪਲੋਡ ਹੋ ਜਾਂਦਾ।
ਐਦਾਂ ਹੀ ਜੋ ਟ੍ਰੈਂਡ ਹੈ ਜੋ ਚੱਲਦਾ ਜਾ ਰਿਹਾ ਹੈ।
ਦੇਖੋ, ਰੀਲਸ ਤੋਂ ਮੈਨੂੰ ਇੱਥੇ ਯਾਦ ਆਇਆ ਹੈ ਸੁਲੇਖਾ ਕਿ ਤੌਬਾ ਤੌਬਾ ਜੋ ਹੁਣੀ ਹਾਲ ਹੀ ਦੇ ਵਿੱਚ Song ਆਇਆ, ਇਹ ਇੰਨਾ ਜ਼ਿਆਦਾ ਇੰਸਟਾ ਤੇ ਟ੍ਰੈਂਡ ਕਰ ਰਿਹਾ ਨਾ, ਇੰਨੀਆਂ ਜ਼ਿਆਦਾ ਮੈਂ ਕਹਿੰਦੀ ਹਾਂ ਇਸ ਤੇ ਲੱਖਾਂ ਕਰੋੜਾਂ ਜਿਹੜੀ ਰੀਲਸ ਨੇਗੀਆਂ ਬਣ ਚੁੱਕੀਆਂ ਨੇ।
ਜੀ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਸੁਰਖੀਆਂ ਬਟੋਰ ਰਹੇ ਨੇ ਜੀ ਬਿਲਕੁਲ।
ਰੀਲਸ ਤੋਂ ਇੱਥੇ ਇੱਕ ਬਹੁਤ ਮੰਦਭਾਗੀ ਜਿਹੜੀ ਖਬਰ ਵੀ ਅੱਜ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੀ ਅਨਵੀ ਹੈ, ਉਹ ਕਿਤੇ ਆਪਣੇ ਫਰੈਂਡਸ ਦੇ ਨਾਲ ਬਾਹਰ ਗਈ ਸੀ ਘੁੰਮਣ ਤੇ ਇਸ ਦੇ ਵਿੱਚ ਉਹਨਾਂ ਦੀ ਜਿਹੜੀ ਮੌਤ ਹੋ ਗਈ ਹੈ।
ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ।
ਤਾਂ ਇੱਥੇ ਰੀਲਸ ਜੇਕਰ ਜਿੰਨੇ ਵੀ ਆਪਣੇ ਦਰਸ਼ਕ ਬਣਾਉਣ ਦੇ ਸ਼ੌਕੀਨ ਨੇ ਜੋ ਆਪਾਂ ਨੂੰ ਦੇਖ ਰਹੇ ਨੇ, ਤਾਂ ਇੱਥੇ ਰੀਲਸ ਬਣਾਉਣਾ ਹਾਲਾਂਕਿ ਗਲਤ ਗੱਲ ਨਹੀਂ ਹੈ, ਪਰ ਹਾਂ ਕਈ ਵਾਰ ਆਪਣੇ ਸ਼ੌਂਕ ਜਿਹੜੇ ਹੁੰਦੇ ਨੇ ਉਹ ਕਦੇ ਨਾ ਕਦੇ ਆਪਾਂ ਨੂੰ ਖਤਰਿਆਂ ਦੇ ਵਿੱਚ ਵੀ ਪਾ ਦਿੰਦੇ ਨੇ।
ਬਿਲਕੁਲ ਬਿਲਕੁਲ। ਹੂੰ
ਤਾਂ ਜੇਕਰ ਤੁਸੀਂ ਵੀ ਰੀਲਸ ਬਣਾਉਂਦੇ ਹੋ ਤਾਂ ਤੁਹਾਨੂੰ ਵੀ ਆਪਣੀ ਜਿਹੜੀ ਜ਼ਿੰਦਗੀ ਦਾ ਇੱਥੇ ਧਿਆਨ ਹੈ ਉਹ ਰੱਖਣਾ ਚਾਹੀਦਾ। ਤੇ ਰੀਲਸ ਦੇ ਮਾਮਲੇ 'ਚ ਸੁਲੇਖਾ ਇੱਥੇ ਬਹੁਤ ਸਾਰੀਆਂ ਜਿਹੜੀ ਖਬਰਾਂ ਨਿਕਲ ਕੇ ਆਉਂਦੀਆਂ ਨੇ।
ਬਿਲਕੁਲ ਬਿਲਕੁਲ।
ਇੱਥੇ ਸਿਰਫ ਅਨਵੀ ਨਹੀਂ ਬਲਕਿ ਹੋਰ ਵੀ ਬਹੁਤ ਸਾਰੇ ਇਨਫਲੂਐਂਸਰ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਬੱਚੇ ਨੇ, ਯੂਥ ਹੈ, ਨੌਜਵਾਨ ਨੇ ਜਿਹੜੇ, ਉਹ ਕਈ ਵਾਰ ਕੀ ਕਰਦੇ ਨੇ, ਰੀਲਸ ਬਣਾਉਣ ਜਾਂਦੇ ਨੇ, ਕਿਸੇ ਦਾ ਪੈਰ ਫਿਸਲ ਜਾਂਦਾ ਹੈ, ਨਦੀ ਦੇ ਵਿੱਚ ਡਿੱਗ ਜਾਂਦਾ ਹੈ।
ਹੂੰ
ਕਿ ਜੇਕਰ ਇੱਥੇ ਆਪਾਂ ਹੁਣ ਗੱਲ ਕਰਦੇ ਹਾਂ ਅਨਵੀ ਦੀ, ਤਾਂ ਉਹ ਵੀ ਦੇਖੋ ਖਾਈ ਦੇ ਵਿੱਚ ਡਿੱਗੀ ਹੈ, ਜਿਸ ਦੇ ਚੱਲਦੇ ਉਸਦੀ ਦਰਦਨਾਕ ਜਿਹੜੀ ਮੌਤ ਹੋ ਗਈ ਹੈ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ ਜੀ। ਜੇਕਰ ਇਹਨਾਂ ਦੀ ਉਮਰ ਦੀ ਗੱਲ ਕੀਤੀ ਜਾਵੇ, ਸਿਰਫ ਸਤਾਈ ਸਾਲ ਦੀ ਅਨਵੀ ਦਾ ਜੋ ਐਕਸੀਡੈਂਟ ਹੋ ਗਿਆ, ਇੱਕ ਐਕਸੀਡੈਂਟ ਹੀ ਕਹਿ ਸਕਦੇ ਹਾਂ ਆਪਾਂ ਇਹਨੂੰ, ਕਿਉਂਕਿ ਉਹ ਫਿਲਹਾਲ ਟ੍ਰਿਪ ਤੇ ਗਏ ਸੀ ਆਪਣੇ ਫਰੈਂਡਸ ਦੇ ਨਾਲ, ਸੱਤ ਫਰੈਂਡ ਸੀਗੇ ਉਹਨਾਂ ਦੇ ਨਾਲ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਵਧੀਆ ਲੋਕੇਸ਼ਨ ਮਿਲ ਗਈ ਤੇ ਉਹ ਇਨਫਲੂਐਂਸਰ ਨੇ ਆਪਣੇ ਫੈਨਸ ਲਈ ਉਹ ਆਪਣੀ ਵੀਡੀਓ ਹੈ ਜੋ ਸ਼ੂਟ ਕਰ ਰਹੇ ਸੀ ਇੱਕ ਲੇਕ ਦੇ ਉੱਪਰ, ਜਿੱਥੇ ਉਹਨਾਂ ਦਾ ਪੈਰ ਹੈ ਲੇਕ ਤੋਂ ਸਲਿੱਪ ਹੋ ਗਿਆ, ਤੋਂ ਕਿਤੇ ਨਾ ਕਿਤੇ ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ।
ਤੇ ਇੱਥੇ ਹੂੰ ਜੀ ਹੂੰ ਹੂੰ ਜੀ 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 ਹੂੰ ਹੂੰ ਖਾਈ ਦੇ ਵਿੱਚ ਡਿੱਗੇ। ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਇੱਥੇ ਦੇਖੋ ਜ਼ਿਆਦਾਤਰ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਕਈ ਵਾਰ ਆਪਾਂ ਕੰਟੈਂਟ ਬਣਾਉਣ ਦੇ ਚੱਕਰ ਦੇ ਵਿੱਚ ਆਪਾਂ ਇਹ ਚੀਜ਼ਾਂ ਨਹੀਂ ਦੇਖਦੇ ਕਿ ਸਾਡੇ ਸਾਹਮਣੇ ਸਿਚੁਏਸ਼ਨ ਕਿੱਦਾਂ ਦੀਆਂ ਨੇ।
ਬਿਲਕੁਲ। ਬਿਲਕੁਲ ਬਿਲਕੁਲ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਸਾਡੇ ਇਨਫਲੂਐਂਸਰਸ ਨੇ ਉਹ ਫੈਨਸ ਨੂੰ ਖੁਸ਼ ਰੱਖਣ ਲਈ ਸਭ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਉਹਨਾਂ ਨੂੰ ਟਾਈਮ ਤੇ ਅਪਡੇਟ ਦਿੱਤੀ ਜਾਵੇ, ਪਰ ਕਿਤੇ ਨਾ ਕਿਤੇ ਉਹਨਾਂ ਦੀ ਜੋ ਲਾਈਫ ਨਾਲ ਰਿਸਕ ਹੈ ਉਹ ਕਿਤੇ ਨਾ ਕਿਤੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਨਹੀਂ ਲੈਣਾ ਚਾਹੀਦਾ, ਜਿਸ ਦੇ ਨਾਲ ਹੀ ਇੱਕ ਦਰਦਨਾਕ ਖਬਰ ਜੋ ਸਾਹਮਣੇ ਆਈ ਹੈ।
ਹੂੰ ਹੂੰ
ਸਿਰਫ ਇਹੀ ਨਹੀਂ ਮਾਨਸ਼ੂ ਜੀ, ਬਹੁਤ ਸੇ ਐਸੇ ਕੇਸ ਨੇ ਜਿਸ ਦੇ ਕੁਛ ਹਾਂ ਦਿਨ ਪਹਿਲਾਂ ਹੀ ਖਬਰ ਆਈ ਹੈ, ਵੱਡੀ ਖਬਰ ਸਾਹਮਣੇ, ਕਿ ਇੱਕ ਰੀਲ ਦੇਖਦੇ ਹੋਏ ਇਨਸਾਨ ਦੀ ਰੋਡ ਐਕਸੀਡੈਂਟ 'ਚ ਮੌਤ ਹੋ ਗਈ।
ਹੂੰ ਹੂੰ
ਕਿਉਂ ਇੰਨਾ ਉਹ ਰੀਲ 'ਚ ਡੁੱਬ ਗਏ ਕਿ ਉਹਨਾਂ ਨੂੰ ਕਾਰ ਦਾ ਹੋਰਨ ਨਹੀਂ ਸੁਣਿਆ, ਤਾਂ ਫਿਰ ਉਹਨਾਂ ਦਾ ਮੌਕੇ ਤੇ ਹੀ ਡੈਥ ਹੋ ਚੁੱਕੀ ਹੈ।
ਬਿਲਕੁਲ ਬਿਲਕੁਲ। ਤਾਂ ਇੱਥੇ ਬਹੁਤ ਅਜਿਹੀਆਂ ਜਿਹੜੀ ਖਬਰਾਂ ਨੇ ਹਰ ਰੋਜ਼ ਹੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਜੀ
ਤਾਂ ਇੱਥੇ ਚਲੋ ਇੱਥੇ ਫਿਲਹਾਲ ਆਪਾਂ ਜੋ ਗੱਲ ਹੈ ਉਹ ਬਾਲੀਵੁੱਡ ਦੀ ਕਰ ਰਹੇ ਸੀ, ਤਾਂ ਇੱਥੇ ਜਿਹੜੇ ਗਾਣੇ ਨੇ ਰੀਮਿਕਸ ਗਾਣੇ, ਤਾਂ ਇੱਥੇ ਜਿਹੜਾ ਮੈਂ ਦੱਸਣਾ ਚਾਹ ਰਹੀ ਸੀ ਕਿ ਬਹੁਤ ਸਾਰੀ ਰੀਲਸ ਜਿਹੜੀਆਂ ਨੇ ਤੌਬਾ ਤੌਬਾ Song ਤੇ ਬਣ ਚੁੱਕੀਆਂ ਨੇ।
ਬਿਲਕੁਲ। ਬਿਲਕੁਲ। ਹੂੰ ਹੂੰ
ਹੋਰ ਵੀ ਬਹੁਤ ਸਾਰੇ ਟ੍ਰੈਂਡ ਨਵੇਂ ਤੇ ਪੁਰਾਣੇ ਦੋਨੋਂ ਹੀ ਟ੍ਰੈਂਡ ਚੱਲਦੇ ਰਹਿੰਦੇ ਨੇ।
ਬਿਲਕੁਲ। ਹੂੰ
ਜੇਕਰ ਆਪਾਂ Instagram ਨੂੰ ਫਰੋਲੀਏ ਤੇ ਹੋਰ ਵੀ ਬਹੁਤ ਸਾਰੇ ਐਪਸ ਨੇ ਜਿਨ੍ਹਾਂ ਦੇ ਉੱਤੇ ਰੀਲਸ ਬਣ ਜਾਂਦੀਆਂ ਨੇ, ਪਰ ਇੱਥੇ ਕਿਤੇ ਨਾ ਕਿਤੇ ਇਹ ਜਿਹੜਾ ਟ੍ਰੈਂਡ ਅੱਜ ਕੱਲ੍ਹ ਚੱਲ ਰਿਹਾ ਬਹੁਤ ਹੱਦ ਤੱਕ।
ਹੂੰ ਬਿਲਕੁਲ ਬਿਲਕੁਲ।
ਦੇਖੋ ਅੱਜ ਕੱਲ੍ਹ ਕੀ ਹੈ ਕਿ ਕੋਈ ਦੇਖੋ ਜੇਕਰ ਰੀਲਸ ਅੱਛਾ ਕੰਟੈਂਟ ਕ੍ਰੀਏਟ ਕਰ ਰਿਹਾ, ਰੀਲਸ ਬਣਾ ਰਿਹਾ, ਤਾਂ ਉਸਨੂੰ ਬਹੁਤ ਜਲਦ ਜਿਹੜਾ ਸੀਰੀਅਲ ਦੇ ਵਿੱਚ, ਮੂਵੀਜ਼ ਦੇ ਵਿੱਚ, ਵੈਬ ਸੀਰੀਜ਼ ਦੇ ਵਿੱਚ ਮੌਕਾ ਵੀ ਮਿਲ ਜਾਂਦਾ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਜੀ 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 ਜੇ ਗੱਲ ਕੀਤੀ ਜਾਵੇ ਆਪਣੇ ਨਿਊ ਫੇਸ ਦੀ, ਨਿਊ ਕਾਸਟ ਦੀ, ਉਹ ਕਿੱਥੋਂ ਹੋ ਰਹੀ ਹੈ?
ਹੂੰ
ਉਹ ਆਪਣੀ ਇੰਸਟਾਗ੍ਰਾਮ ਤੋਂ, ਸੋਸ਼ਲ ਮੀਡੀਆ ਤੋਂ ਹੋ ਰਹੀ ਹੈ।
Instagram ਜੀ। ਹੂੰ
ਕਰੋਨਾ ਦੇ ਟਾਈਮ 'ਚ ਆਪਣੇ ਟਿਕਟੋਕ ਬਹੁਤ ਵਾਇਰਲ ਸੀਗਾ, ਜਿਸ ਤੋਂ ਫੇਮਸ ਸਾਡੀ ਜੰਨਤ ਜ਼ੁਬੇਰ ਹੈ, ਉਹ ਬਹੁਤ ਹੀ ਵੱਡੀ ਸਟਾਰ ਬਣ ਚੁੱਕੀ ਹੈ ਫਿਲਹਾਲ ਦੇ ਟਾਈਮ 'ਚ, ਜਿਨ੍ਹਾਂ ਨੇ ਆਪਣਾ ਨਾਮ ਕਮਾਇਆ।
ਹੂੰ
ਹੁਣ ਉਹ ਸੀਰੀਅਲਸ ਵੀ ਕਰਦੇ ਨੇ, ਆਪਣੇ ਸ਼ੋਜ਼ ਵੀ ਕਰ ਰਹੇ ਨੇ, ਜੋ ਵੈਬ ਸੀਰੀਜ਼ ਵੀ ਕਰ ਚੁੱਕੇ ਨੇ, ਬਹੁਤ ਹੀ ਮਤਲਬ ਫੇਮ ਕਮਾ ਚੁੱਕੇ ਨੇ ਸਿਰਫ ਇੱਕ ਪਲੇਟਫਾਰਮ ਤੋਂ, ਠੀਕ ਹੈ।
ਵੈਬ ਸੀਰੀਜ਼ ਵੀ ਆਪ। ਹੂੰ ਹੂੰ ਬਿਲਕੁਲ।
ਤਾਂ ਕਿਤੇ ਨਾ ਕਿਤੇ ਸਾਡੇ ਹੋਰ ਵੀ ਇਨਫਲੂਐਂਸਰ ਐਸੇ ਨੇ ਜਿਨ੍ਹਾਂ ਦਾ ਆਪਾਂ ਨੂੰ ਨਾਮ ਨਹੀਂ ਪਤਾ, ਉਹ ਵੀ ਕਿਤੇ ਨਾ ਕਿਤੇ ਨੋਰਮਲ ਲੋਕਾਂ ਦੀ ਗਿਣਤੀ ਚ ਆਉਂਦੇ ਸੀ ਤੇ ਹੁਣ ਉਹ ਬਹੁਤ ਵੱਡੇ ਵੱਡੇ ਨਾਮ ਕਮਾ ਚੁੱਕੇ ਨੇ। ਕਿ ਆਪਣੀ ਜਿਹੜੀ ਨਵੀਂ ਪੰਜਾਬੀ ਮੂਵੀ ਆ ਰਹੀ ਹੈ, ਜਿਸ ਦੇ ਬਾਰੇ ਤੁਹਾਨੂੰ ਪਤਾ ਹੀ ਹੋਣਾ, ਉਸ ਦੇ ਵਿੱਚ ਵੀ ਜਿਹੜੀ ਕਾਸਟ ਹੈ ਉਹ ਸਾਡੀ ਸੋਸ਼ਲ ਮੀਡੀਆ ਹੀ ਇਨਫਲੂਐਂਸਰ ਦੇ ਤੌਰ ਤੇ ਕਾਸਟ ਗਈ ਹੈ।
ਹੂੰ ਜੀ। ਹੂੰ
ਤਾਂ ਕਿਤੇ ਨਾ ਕਿਤੇ ਮਤਲਬ ਰੀਲਸ ਦਾ ਜੋ ਕਰੇਜ਼ ਹੈ ਬਹੁਤ ਹੀ ਚੱਲ ਰਿਹਾ ਹੈ। ਹੂੰ
ਬਿਲਕੁਲ, ਰੀਲਸ ਦਾ ਕਰੇਜ਼ ਚੱਲ ਰਿਹਾ ਹੈ, ਰੀਮਿਕਸ ਗਾਣਿਆਂ ਦਾ ਕਰੇਜ਼ ਚੱਲ ਰਿਹਾ ਹੈ।
ਬਿਲਕੁਲ
ਹਾਲਾਂਕਿ ਇੱਥੇ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਕਹਿੰਦੇ ਹਾਂ ਕਿ ਜੇਕਰ ਤੁਹਾਨੂੰ ਵੀ ਇੱਥੇ ਕੋਈ ਰੀਮਿਕਸ ਗਾਣਾ ਜਿਹੜਾ ਹੈ ਜੇਕਰ ਪਸੰਦ ਆਉਂਦਾ ਹੈ ਤਾਂ ਵੀ ਕਮੈਂਟ ਕਰੋ, ਜੇਕਰ ਨਹੀਂ ਪਸੰਦ ਆਉਂਦਾ ਤਾਂ ਵੀ ਤੁਸੀਂ ਆਪਣੇ ਜਿਹੜੇ ਕਮੈਂਟ ਨੇ ਉਹਨਾਂ ਦੇ ਨਾਲ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਅੱਜ ਕੱਲ੍ਹ ਦੇ ਗਾਣਿਆਂ ਦੇ ਵਿੱਚ ਤੁਸੀਂ ਕੀ ਚੀਜ਼ ਦੇਖਣਾ ਚਾਹੋਗੇ ਤੇ ਰੀਮਿਕਸ ਗਾਣਿਆਂ ਦੇ ਉੱਤੇ ਤੁਹਾਡੀ ਕੀ ਰਾਏ ਹੈ।
ਬਿਲਕੁਲ।
ਕਿਉਂਕਿ ਦੇਖੋ, ਰੀਮਿਕਸ ਹੋ ਗਿਆ, ਜਿੱਦਾਂ ਪੁਰਾਣੇ ਗਾਣੇ ਹੋ ਗਏ, ਉਸਨੂੰ ਨਵਾਂ ਬਣਾ ਕੇ ਲੈ ਕੇ ਆਉਣਾ, ਇੱਕ ਤਰ੍ਹਾਂ ਦੀ ਆਪਾਂ ਖਿਚੜੀ ਹੀ ਕਹਿ ਸਕਦੇ ਹਾਂ ਕਿ ਪੁਰਾਣੀ ਚੀਜ਼ ਨੂੰ ਚੱਕ ਕੇ ਗਰਮ ਕਰ ਲਿਆ ਤੇ ਖਾ ਲਿਆ, ਉਹ ਚੀਜ਼ ਹੋ ਰਹੀ ਹੈ ਜੀ।
ਹੂੰ ਬਿਲਕੁਲ ਬਿਲਕੁਲ। ਹੂੰ ਜੀ ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਅੱਜ ਤੁਹਾਨੂੰ ਸਵਾਲਾਂ ਦਾ ਸਾਡੇ ਦਾ ਆਨਸਰ ਮਿਲ ਗਿਆ ਹੋਣਾ ਕਿ ਕਿਉਂ ਜਿਹੜੀਆਂ ਫਿਲਮਾਂ ਨੇ ਉਹ ਪਿੱਟਦੀਆਂ ਜਾ ਰਹੀਆਂ ਨੇ।
ਹੂੰ
ਕਿਤੇ ਨਾ ਕਿਤੇ ਇਹੀ ਇੱਕ ਕਾਰਨ ਹੈ ਜੋ ਸੌਂਗਸ ਦਾ ਜੋ ਕੰਟੈਂਟ ਹੈ ਜਾਂ ਫਿਰ ਵੀਡੀਓਜ਼ ਦੇ ਨਾਲ ਹੀ ਹੈ ਜੋ ਟਰੋਲਿੰਗ ਸਿਸਟਮ ਚੱਲ ਰਿਹਾ ਹੈ, ਉਸ ਦੇ ਨਾਲ ਜੋ ਸਾਡੀ ਮੂਵੀਜ਼ ਹੈ ਉਹ ਕਿਤੇ ਨਾ ਕਿਤੇ ਫਲੋਪ ਹੋਣ ਦਾ ਕਾਰਨ ਬਣ ਰਹੀਆਂ ਨੇ।
ਹੂੰ
ਸਿਰਫ ਪੰਜਾਬੀ ਹੀ ਨਹੀਂ, ਬਾਲੀਵੁੱਡ ਹੀ ਨਹੀਂ, ਹਾਲੀਵੁੱਡ ਦੀਆਂ ਵੀ ਜੋ ਮੂਵੀਜ਼ ਹੈ, ਸ਼ਾਇਦ ਹਾਲੀਵੁੱਡ ਦੀਆਂ ਤਾਂ ਸ਼ਾਇਦ ਘੱਟ ਹੀ ਆਉਂਦੀਆਂ ਨੇ, ਤਾਂ ਸਾਡੇ ਸਿਨੇਮੇ 'ਚ ਇਹੀ ਕਾਰਨ ਹੈ ਜੋ ਫਲੋਪ ਹੁੰਦੀਆਂ ਜਾ ਰਹੀਆਂ।
ਹੂੰ
ਤੇ ਸਾਡੇ ਨਾਲ ਜੁੜੇ ਰਹੋ ਇਸੀ ਤਰ੍ਹਾਂ ਬਾਲੀਵੁੱਡ ਬਾਲੀਵੁੱਡ ਦੇ ਕਾਲੇ ਸੱਚ ਪ੍ਰੋਗਰਾਮ ਦੇ ਵਿੱਚ, ਤੇ ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰੋ, ਆਪਣੀ ਰਾਏ ਸਾਨੂੰ ਦੱਸੋ ਤੁਹਾਨੂੰ ਅੱਜ ਦਾ ਐਪੀਸੋਡ ਸਾਡਾ ਕਿਵੇਂ ਲੱਗਿਆ। ਤੇ ਮੈਨੂੰ ਤੇ ਹਿਮਾਂਸ਼ੂ ਜੀ ਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।